ਇੱਕ ਸਮਾਂ ਹੁੰਦਾ ਸੀ ਜਦ ਪ੍ਰਮੋਸ਼ਨ ਕਰਨ ਦੇ ਲਈ, ਬਿਜ਼ਨਸ ਨੂੰ ਅੱਗੇ ਵਧਾਉਣ ਦੇ ਲਈ ਇਸ਼ਤਿਹਾਰ ਹੈ ਜੋ ਕਿ ਸਿਰਫ ਪੇਪਰ ਦੇ ਮਾਧਿਅਮ ਨਾਲ ਦਿੱਤੇ ਜਾਂਦੇ ਸੀ, ਯਾਨੀ ਕਿ ਦੀਵਾਰਾਂ ਤੇ ਲੱਗਣ ਵਾਲੇ ਪੋਸਟਰ ਜਾਂ ਫਿਰ ਅਖਬਾਰਾਂ ਦੇ ਵਿੱਚ। ਪਰ ਇੱਕ ਕ੍ਰਾਂਤੀ ਆਈ ਇਸ ਯੁੱਗ ਦੇ ਵਿੱਚ ਅਤੇ ਇਹ ਯੁੱਗ ਪੂਰਾ ਡਿਜੀਟਲ ਹੋ ਗਿਆ ਔਰ ਇਸ ਡਿਜੀਟਲ ਯੁੱਗ ਦੇ ਵਿੱਚ ਹੁਣ ਐਡਵਰਟਾਈਜ਼ਮੈਂਟ ਕਰਨਾ, ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣਾ, ਪ੍ਰਮੋਸ਼ਨ ਕਰਨਾ ਡਿਜੀਟਲ ਮਾਧਿਅਮ ਦੇ ਨਾਲ ਸੰਭਵ ਹੋ ਗਿਆ, ਆਸਾਨ ਹੋ ਗਿਆ। ਔਰ ਇਸ ਦੇ ਵਿੱਚ ਹੁਣ ਇੰਨੀ ਕੁ ਜ਼ਿਆਦਾ ਤਬਦੀਲੀ ਆ ਗਈ ਹੈ ਕਿ ਲੋਕ ਜ਼ਿਆਦਾਤਰ ਜੋ ਪ੍ਰਮੋਸ਼ਨਸ ਨੇ, ਉਹ ਡਿਜੀਟਲ ਮਾਧਿਅਮ ਨਾਲ ਹੀ ਕਰਨਾ ਪਸੰਦ ਕਰਦੇ ਨੇ। ਸੋ ਸਾਡੇ ਨਾਲ ਅੱਜ ਇੱਕ ਬੇਹੱਦ ਖਾਸ ਗੈਸਟ ਜੁੜੇ ਨੇ, ਜੋ ਕਿ ਇੰਦਰਜੀਤ ਸਿੰਘ ਨੇ, ਜਿਨ੍ਹਾਂ ਵੱਲੋਂ ਇੱਕ ਕੰਪਨੀ ਚਲਾਈ ਜਾ ਰਹੀ ਹੈ ਇਨਫੋਟੈਕ ਸਰਵਿਸ। ਇਸ ਦੇ ਬਾਰੇ ਜਾਣਦੇ ਹਾਂ ਕਿ ਇਹਨਾਂ ਦਾ ਜੋ ਇਹ ਸੁਪਨਾ ਹੈ ਕਿ ਪੂਰੇ ਭਾਰਤ ਨੂੰ ਇੱਕ ਤਰ੍ਹਾਂ ਡਿਜੀਟਲ ਮਾਰਕੀਟਿੰਗ ਦੇ ਵਿੱਚ ਅੱਗੇ ਲੈ ਕੇ ਜਾਣਾ, ਇਸ ਦੇ ਨਾਲ ਨਾਲ ਡਿਜੀਟਲ ਪ੍ਰਮੋਸ਼ਨ ਦੇ ਵਿੱਚ ਭਾਰਤ ਨੂੰ ਅੱਗੇ ਲੈ ਕੇ ਜਾਣਾ। ਸਾਰੀ ਗੱਲਬਾਤ ਕਰਦੇ ਹਾਂ ਇੰਦਰਜੀਤ ਸਿੰਘ ਨਾਲ। ਜੀ ਸਰ।
ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ Punjab AMPM ਦੇ ਸਾਰੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਤੇ ਮੈਂ ਪਿਛਲੇ 3-4 ਸਾਲਾਂ ਤੋਂ ਮੇਰੀ ਕੰਪਨੀ ਚਲਾ ਰਿਹਾ ਇਨਫੋਟੈਕ ਸਰਵਿਸਿਜ਼, ਜੋ ਬੇਸਿਕਲੀ ਆਪਾਂ ਸਾਰੀ ਡਿਜੀਟਲ ਮਾਰਕੀਟਿੰਗ ਦੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਬੇਸਿਕਲੀ ਆਪਣਾ ਡਿਜੀਟਲ ਮਾਰਕੀਟਿੰਗ ਦਾ ਰਿਗਾਰਡਿੰਗ ਕੋਈ ਵੀ ਵਰਕ ਹੋ ਗਿਆ, bulk SMS, WhatsApp SMS, voice call SMS, basically ਆਪਾਂ ਉਹ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ ਜਿਹਦੇ ਨਾਲ ਤੁਸੀਂ ਆਪਣਾ ਬਿਜ਼ਨਸ ਹੈ ਉਹਦੀ ਐਡਵਰਟਾਈਜ਼ਮੈਂਟ ਕਰ ਸਕਦੇ ਹੋ ਥਰੂ ਡਿਜੀਟਲ ਮਾਰਕੀਟਿੰਗ ਦੇ ਥਰੂ।
ਜੀ, ਸੋ ਸਰ, ਇਹ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ, ਜ਼ਿਹਨ ਦੇ ਵਿੱਚ ਕਿੱਥੋਂ ਆਇਆ ਕਿ ਡਿਜੀਟਲ ਮਾਰਕੀਟਿੰਗ ਨੂੰ ਅੱਗੇ ਲੈ ਕੇ ਆਇਆ ਜਾਵੇ, ਇਸ ਨੂੰ ਇੱਕ ਕਿੱਤਾ ਬਣਾਇਆ ਜਾਵੇ?
ਹਾਂਜੀ, ਮੈਂ ਸਰ ਐਕਚੁਅਲੀ ਮੇਰੀ ਬੀਕਾਮ ਚੱਲ ਰਹੀ ਸੀ 2023 ਦੇ ਵਿੱਚ ਆਰਿਆ ਕਾਲਜ ਦੇ ਵਿੱਚ। ਜਦ ਬੇਸਿਕਲੀ ਜਦੋਂ ਮੈਂ ਆਪਣੀ ਸਟੱਡੀ ਕੰਪਲੀਟ ਕੀਤੀ, then ਉਸ ਤੋਂ ਬਾਅਦ ਮੈਂ ਅਪਰੋਕਸ 4 to 5 years job ਕੀਤੀ ਇਸੀ ਫੀਲਡ ਦੇ ਵਿੱਚ। ਉਸ ਤੋਂ ਬਾਅਦ then ਫਿਰ ਮੈਨੂੰ ਆਪਣੇ ਮਾਈਂਡ ਦੇ ਵਿੱਚ ਇੱਕ ਨੋਟੀਫਿਕੇਸ਼ਨ ਆਈ, ਕਿਉਂ ਨਾ ਇਹ ਮੈਂ ਕੰਮ ਆਪਣੇ ਲੈਵਲ ਤੇ ਜਿੰਨਾ ਹੋ ਸਕੇ ਉਹਨੂੰ ਅਚੀਵ ਕਰ ਸਕਾਂ। ਫਿਰ ਬੇਸਿਕਲੀ ਹੁਣ ਮੈਂ 2-3 ਸਾਲ ਤੋਂ ਮੈਂ ਆਪਣੀ ਖੁਦ ਦੀ ਕੰਪਨੀ ਚਲਾ ਰਿਹਾ, ਇਨਫੋਟੈਕ ਸਰਵਿਸਿਜ਼ ਜਿਹਦਾ ਨਾਮ ਹੈ।
ਜੀ
ਤੇ ਉਹ ਬੇਸਿਕਲੀ ਆਪਣੇ ਕੋਲ ਸਾਰੀ ਸਰਵਿਸਿਜ਼ ਹੁੰਦੀਆਂ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਕੋਈ ਵੀ ਡਿਜੀਟਲ ਮਾਰਕੀਟਿੰਗ ਦੇ ਰਿਗਾਰਡਿੰਗ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, then ਉਹ ਸਾਰੀ ਸਰਵਿਸਿਜ਼ ਆਪਾਂ ਪ੍ਰੋਵਾਈਡ ਕਰਦੇ ਹਾਂ ਸਰ।
ਜੀ, ਇਸ ਦੀ ਸ਼ੁਰੂਆਤ ਕਿੱਥੋਂ ਹੋਈ, ਕਿਵੇਂ ਖੋਲਿਆ, ਪਲੇਟਫਾਰਮਸ ਕਿੱਦਾਂ ਤਿਆਰ ਕੀਤੇ, ਉਸ ਬਾਰੇ ਥੋੜਾ ਦੱਸੋ।
ਠੀਕ ਹੈ, ਇਹਦੀ ਬੇਸਿਕਲੀ ਸਰ ਮੈਂ ਜਦੋਂ ਜੌਬ ਕਰਦਾ ਸੀਗਾ, ਉਹਦੇ ਵਿੱਚ ਬੇਸਿਕਲੀ ਆਪਾਂ ਸਾਰੀ ਸਰਵਿਸਿਜ਼ ਪ੍ਰੋਵਾਈਡ ਕਰਦੇ ਸੀਗੇ। ਉੱਥੋਂ ਮੈਨੂੰ ਇਹ ਡੀਪ ਨੌਲੇਜ ਮਿਲੀ ਕਿ ਆਪਾਂ ਕਿੱਦਾਂ ਸਰਵਿਸਿਜ਼ ਪ੍ਰੋਵਾਈਡ ਕਰਨੀ ਹੈ ਕਸਟਮਰ ਨੂੰ, ਕਿੱਦਾਂ ਉਹਨਾਂ ਨੂੰ ਆਪਾਂ ਉਹਨਾਂ ਦਾ ਬਿਜ਼ਨਸ ਹੈ ਜਿਹੜਾ ਗਰੋ ਕਰ ਸਕਦੇ ਹਾਂ। ਇੱਕ ਬੇਸਿਕਲੀ ਫੋਰ ਕੋਈ ਐਗਜ਼ਾਮਪਲ, ਜਿਵੇਂ ਕਿਸੇ ਬੰਦੇ ਦਾ ਬਿਜ਼ਨਸ ਆਪਣੇ ਲੋਕੈਲਿਟੀ Ludhiana ਦੇ ਵਿੱਚ ਹੈ ਫੋਰ ਐਗਜ਼ਾਮਪਲ, ਹੁਣ ਉਹ ਬੰਦਾ ਅਗਰ ਪੂਰੇ ਵਰਲਡ ਵਾਈਡ ਡੋਮੈਸਟਿਕ ਤਰੀਕੇ ਨਾਲ ਅਗਰ ਉਹਨੇ ਆਪਣੀ ਪ੍ਰਮੋਸ਼ਨ ਕਰਵਾਉਣੀ ਹੈ ਵਰਲਡ ਵਾਈਡ, then ਉਹਦੇ ਵਿੱਚ ਇਹ ਡਿਜੀਟਲ ਮਾਰਕੀਟਿੰਗ ਦਾ ਉਹਨੂੰ ਪ੍ਰੈਫਰੈਂਸ ਹੈ। ਫੋਰ ਐਗਜ਼ਾਮਪਲ, ਇੱਕ ਉਹਦੀ ਸ਼ਾਪ ਹੈ, ਉਹਦੀ ਸ਼ਾਪ ਤੇ ਉਹੀ ਬੰਦਾ ਕਸਟਮਰ ਵਿਜ਼ਿਟ ਕਰੇਗਾ ਜਿਹੜਾ ਉਹਦਾ ਨੀਅਰ ਬਾਈ ਲੋਕਲ ਹੈ, Ludhiana ਦਾ ਹੀ ਹੈ। ਬਟ ਜੇ ਉਹ ਸਾਡੀ ਸਰਵਿਸਿਜ਼ ਯੂਜ਼ ਕਰਦਾ ਫੋਰ ਐਗਜ਼ਾਮਪਲ ਡਿਜੀਟਲ ਮਾਰਕੀਟਿੰਗ the, then ਉਹ ਡਿਜੀਟਲ ਮਾਰਕੀਟਿੰਗ ਅੱਜ ਦੇ ਵਰਲਡ ਦੇ ਥਰੂ ਆਪਣੀ ਜਿਹੜੀ ਉਹ ਸਰਵਿਸਿਜ਼ ਹੈ ਪੂਰੇ ਆਲ ਓਵਰ ਵਰਲਡ ਵਿੱਚ ਉਹ ਕਿਸੇ ਨੂੰ ਵੀ ਪ੍ਰੋਵਾਈਡ ਕਰ ਸਕਦਾ ਥਰੂ ਡਿਜੀਟਲ ਮਾਰਕੀਟਿੰਗ। ਇਹਦੇ ਵਿੱਚ ਕਈ ਤਰ੍ਹਾਂ ਦੇ ਅੱਗੇ ਫੀਲਡਸ ਆ ਜਾਂਦੇ ਨੇ ਜਿਹੜੇ ਕਿ ਮੈਂ ਅੱਗੇ ਤੁਹਾਡੇ ਨਾਲ ਡਿਸਕਸ ਕਰਾਂਗਾ, ਸਾਂਝੇ ਕਰਾਂਗਾ।
ਜੀ, ਸੋ ਲੋਕਾਂ ਦੇ ਵਿੱਚ ਕਿਵੇਂ ਦਾ ਇਸ ਦੇ ਲਈ ਰੁਝਾਨ ਦੇਖਣ ਨੂੰ ਮਿਲਦਾ ਵਾ?
ਹਾਂਜੀ,
ਕਿਉਂਕਿ ਪੇਪਰ ਦੇ ਉੱਤੇ ਪ੍ਰਮੋਸ਼ਨਸ ਦਾ ਇੱਕ ਬੜਾ ਵਧੀਆ ਦੌਰ ਚੱਲਿਆ ਸੀ, ਪਰ ਉਸ ਨੂੰ ਧੀਰੇ ਧੀਰੇ ਖਤਮ ਹੋ ਗਿਆ। ਹੁਣ ਇਸ ਦੇ ਵਿੱਚ ਕੀ ਰੁਝਾਨ ਹੈ?
ਜਦੋਂ ਬੇਸਿਕਲੀ ਸਰ ਆਪਾਂ ਅਗਰ ਲੋਕਡਾਊਨ ਦੀ ਗੱਲ ਕਰੀਏ, ਕੋਵਿਡ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇਹਦਾ ਰੁਝਾਨ ਨਾਰਮਲ ਸੀਗਾ ਕਿ ਨਾਰਮਲ ਡੇਲੀ ਬੇਸਿਕ ਲਾਈਫ 'ਚ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਸੀ, ਚੱਲ ਰਹੀਆਂ ਸੀ। ਪਰ ਜਦੋਂ ਆਫਟਰ 2020 ਦੇ ਵਿੱਚ ਲੋਕਡਾਊਨ ਆਇਆ, ਜਦੋਂ ਇਹ ਲੋਕਡਾਊਨ, ਉਸ ਤੋਂ ਬਾਅਦ ਸਾਰੀ ਮਾਰਕੀਟਿੰਗ ਇੱਕਦਮ ਸ਼ਟ ਡਾਊਨ ਹੋ ਗਈ। ਉਸ ਟਾਈਮ ਤੇ ਜਿਹੜੀ ਇਹਦਾ ਜਿਹੜਾ ਡਿਜੀਟਲ ਮਾਰਕੀਟਿੰਗ ਦਾ ਪੀਕ, ਇਹਦਾ ਜਿਹੜਾ ਪ੍ਰੋਸੈਸ ਹੈ, ਉਹ ਇੱਕੋਦਮ ਪੀਕ ਤੇ ਚਲਾ ਗਿਆ। ਫੋਰ ਐਗਜ਼ਾਮਪਲ, ਹਰ ਹਰ ਕੋਈ ਬੰਦਾ ਘਰੇ ਬੈਠਾ ਸੀ, ਹਰ ਕੋਈ ਬੰਦਾ ਘਰੋਂ ਆਪਰੇਟ ਕਰ ਰਿਹਾ ਸੀ ਤੇ ਉਸ ਟਾਈਮ ਤੇ ਇਹਦਾ ਜਿਹੜਾ ਪਰਫਾਰਮੈਂਸ ਹੈ, ਉਹ ਬਹੁਤ ਹਾਈ ਲੈਵਲ ਤੇ ਚਲ ਗਈ। ਉਸ ਟਾਈਮ ਲੋਕਾਂ ਨੂੰ ਜਾਗਰੂਕਤਾ ਮਿਲੀ ਕਿ ਨਹੀਂ, ਆਪਾਂ ਜ਼ਰੂਰੀ ਨਹੀਂ ਕਿ ਸ਼ਾਪ ਤੇ ਜਾ ਕੇ ਹੀ ਕੰਮ ਕਰ ਸਕਦੇ ਹਾਂ, ਬਟ ਆਪਾਂ ਘਰੇ ਬਹਿ ਕੇ ਵੀ ਆਪਣੇ Business ਨੂੰ ਆਨਲਾਈਨ ਆਪਰੇਟ ਕਰ ਸਕਦੇ ਹਾਂ।
ਜੀ, ਯਾਨੀ ਕਿ ਵਰਕ ਫਰੋਮ ਹੋਮ ਨੇ ਇਸ ਚੀਜ਼ ਨੂੰ ਬੂਸਟ ਕਰਤਾ।
Work from home. ਹਾਂਜੀ, ਬਿਲਕੁਲ ਸਰ, ਬਿਲਕੁਲ। ਇਹਦੇ ਵਿੱਚ ਕਈ ਇੱਦਾਂ ਦੀਆਂ ਸਰਵਿਸਿਜ਼ ਨੇ, ਤੁਸੀਂ ਆਪਣਾ ਘਰੇ ਬਹਿ ਕੇ ਵੀ ਵਰਕ ਫਰੋਮ ਹੋਮ ਵੀ ਕਰ ਸਕਦੇ ਹੋ। ਸੋ ਇਹਦੇ ਵਿੱਚ ਅੱਗੇ ਕਈ ਤਰ੍ਹਾਂ ਦੀ ਸਰਵਿਸਿਜ਼ ਆ ਜਾਂਦੀਆਂ।
ਜੀ ਜੀ, ਸੋ ਸਰਵਿਸਿਜ਼ ਕਿਹੜੀ ਕਿਹੜੀਆਂ ਦਿੰਦੇ ਹੋ ਉਸ ਬਾਰੇ ਥੋੜਾ ਦੱਸੋ।
ਜੀ। ਬੇਸਿਕਲੀ ਸਰ, ਮੈਂ ਤੁਹਾਨੂੰ ਉਹੀ ਦੱਸਾਂ, ਆਪਣੇ ਕੋਲ ਬੇਸਿਕਲੀ ਤਿੰਨ ਤਰ੍ਹਾਂ ਦੀ ਸਰਵਿਸਿਜ਼ ਨੇ। First sir, bulk SMS, second bulk WhatsApp SMS, third ਆ ਜਾਂਦੀ ਹੈ ਬਲਕ ਵੌਇਸ ਕਾਲ। ਬੇਸਿਕਲੀ ਹੁਣ ਮੈਂ ਇਹਨੂੰ ਤੁਹਾਨੂੰ Punjabi ਭਾਸ਼ਾ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਸਮਝਾ ਦਿੰਦਾ।
ਜੀ
ਫੋਰ ਐਗਜ਼ਾਮਪਲ, ਆਪਾਂ ਕਿਤੇ ਵੀ ਕਿਸੇ ਰੈਸਟੋਰੈਂਟ ਤੇ ਜਾਂਦੇ ਆ ਜਾਂ ਕਿਸੇ ਮਾਲ ਤੇ ਜਾਂਦੇ ਆ ਜਾਂ ਫੋਰ ਐਗਜ਼ਾਮਪਲ ਆਪਣਾ ਆਪਣੇ ਬੈਂਕਿੰਗ ਸੈਕਟਰ ਦੇ ਵਿੱਚੋਂ ਆਪਾਂ ਫੋਰ ਐਗਜ਼ਾਮਪਲ ਜਿਵੇਂ ਤੁਹਾਡਾ ਅਕਾਊਂਟ ਹੈ, ਪਰਸਨਲ ਅਕਾਊਂਟ ਹੈ, ਤੁਸੀਂ ਉਹਦੇ ਵਿੱਚ ਮਨੀ ਵਿਡਰਾਅ ਕਰਦੇ ਹੋ, ਨਾਲ ਹੀ ਤੁਹਾਨੂੰ ਮੈਸੇਜ ਆ ਜਾਂਦਾ 6 ਅਲਫਾਬੈਟਸ ਦੀ ਸੈਂਡਰ ਆਈਡੀ ਦੇ ਥਰੂ।
ਜੀ ਬਿਲਕੁਲ।
ਉਹ ਟੈਕਸਟ ਮੈਸੇਜ, ਉਹਨੂੰ ਆਪਾਂ ਬਲਕ ਐਸਐਮਐਸ ਕਹਿੰਦੇ ਆ। ਫੋਰ ਐਗਜ਼ਾਮਪਲ, ਆਪਾਂ ਕਿਸੇ ਮਾਲ ਦੇ ਵਿੱਚ ਸ਼ਾਪਿੰਗ ਕਰਦੇ ਆ, ਸਾਨੂੰ ਨਾਲ ਹੀ ਮੈਸੇਜ ਆ ਜਾਂਦਾ, "Thanks for purchasing with us."
ਜੀ।
For example, ਕੋਈ OTP message ਹੋ ਗਿਆ, ਆਪਾਂ ਕਿਸੇ ਵੈਬਸਾਈਟ ਤੇ ਰਜਿਸਟ੍ਰੇਸ਼ਨ ਕਰਦੇ ਹਾਂ, ਨਾਲ ਹੀ ਸਾਨੂੰ ਮੈਸੇਜ ਆ ਜਾਂਦਾ OTP। ਉਹ ਬੇਸਿਕਲੀ ਕੀ ਹੈ?
ਹਾਂਜੀ
ਉਹ ਇੱਕ ਬਲਕ ਐਸਐਮਐਸ ਹੈ ਜਿਹੜੇ ਕਿ ਆਪਾਂ ਪ੍ਰੋਵਾਈਡ ਕਰਦੇ ਹਾਂ। ਇਹਦਾ ਯੂਜ਼ ਕਿੱਥੇ ਕਿੱਥੇ ਹੈ?
ਬਿਲਕੁਲ, ਇੱਕ ਵੱਡਾ ਸਵਾਲ।
ਕਿਸੇ ਵੀ ਕੈਟਾਗਰੀ ਨੂੰ ਲੈ ਲਓ ਤੁਸੀਂ, ਸਕੂਲ ਲੈ ਲਓ, ਹੋਸਪਿਟਲਸ ਲੈ ਲਓ, ਰੈਸਟੋਰੈਂਟਸ ਲੈ ਲਓ, ਕੈਫੇ ਲੈ ਲਓ, ਬੇਸਿਕਲੀ ਇਹਦਾ ਜਿਹੜਾ ਯੂਜ਼ ਆ ਉਹ ਹੁੰਦਾ ਹੀ ਹੁੰਦਾ। ਫੋਰ ਐਗਜ਼ਾਮਪਲ, ਕਿਵੇਂ ਤੁਸੀਂ ਕਿਸੇ ਹੋਟਲ ਦੇ ਵਿੱਚ ਜਾਂਦੇ ਹੋ, ਤੁਸੀਂ ਰੂਮ ਬੁੱਕ ਕਰਦੇ ਹੋ, ਨਾਲ ਹੀ ਤੁਹਾਨੂੰ ਮੈਸੇਜ ਆ ਜਾਂਦਾ hotel check in check out ਦਾ। ਦੀਵਾਲੀ ਦੇ ਟਾਈਮ ਤੇ ਤੁਸੀਂ ਦੇਖਿਆ ਹੋਣਾ, ਤੁਹਾਨੂੰ ਤੁਹਾਡੇ ਮੋਬਾਈਲ ਤੇ ਬਹੁਤ ਸਾਰੇ ਮੈਸੇਜਸ ਆਉਂਦੇ ਨੇ, ਬਲਕ ਐਸਐਮਐਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਨਾਈਕ ਦਾ ਸ਼ੋਰੂਮ ਹੈ 20% ਆਫ, ਐਡੀਡਾਸ ਦਾ ਸ਼ੋਰੂਮ ਹੈ 50% ਆਫ।
ਵਿਸ਼ੇਸ਼।
ਸੋ ਬੇਸਿਕਲੀ ਇਹਨੂੰ ਆਪਾਂ ਬਲਕ ਐਸਐਮਐਸ ਕਹਿੰਦੇ ਆ। ਇਹਦੇ ਨਾਲ ਕੀ ਹੈ, ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕੋਈ ਆਪਣੀ ਸ਼ਾਪ ਓਪਨ ਕੀਤੀ ਕਿਸੇ ਵੀ ਲੋਕੈਲਿਟੀ, ਕਿਸੇ ਵੀ ਏਰੀਆ ਦੇ ਵਿੱਚ, ਤੁਸੀਂ ਚਾਹੁੰਦੇ ਹੋ, ਪਹਿਲੇ ਪੁਰਾਣੇ ਜ਼ਮਾਨੇ ਵਿੱਚ ਕੀ ਸੀ, ਤੁਸੀਂ ਅਖਬਾਰਾਂ ਦੇ ਵਿੱਚ ਟੈਂਪਲੇਟ ਦਿੰਦੇ ਸੀ, ਟੀਵੀਜ਼ ਦੇ ਵਿੱਚ, ਨਿਊਜ਼ਪੇਪਰ ਦੇ ਵਿੱਚ ਐਡਸ ਦਿੰਦੇ ਸੀ।
ਓਕੇ। ਬਿਲਕੁਲ। ਜੀ।
ਬਲਕ ਐਸਐਮਐਸ ਇੱਕ ਇੱਦਾਂ ਦਾ ਉਹ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਤੁਸੀਂ ਆਪਣੇ ਜਿਹੜੇ Business ਦੀ ਇਨਫੋਰਮੇਸ਼ਨ ਹੈ, ਤੁਸੀਂ ਜਿਹੜੇ ਮਰਜ਼ੀ ਏਰੀਏ ਦੇ ਵਿੱਚ ਤੁਸੀਂ ਉਹਨੂੰ ਸਰਕੂਲੇਟ ਕਰ ਸਕਦੇ ਹੋ। Then ਆਪਣਾ ਇੱਕ ਟੈਂਪਲੇਟ ਕ੍ਰੀਏਟ ਕਰਕੇ ਉਹ ਬਲਕ ਐਸਐਮਐਸ ਦੇ ਥਰੂ ਆਪਣਾ ਤੁਸੀਂ ਕਰਵਾ ਸਕਦੇ ਹੋ ਐਡਵਰਟਾਈਜ਼ਮੈਂਟਸ।
ਜੀ
ਸੈਕਿੰਡ ਆ ਜਾਂਦਾ WhatsApp। WhatsApp basically WhatsApp ਦਾ ਨਾਮ ਹੀ ਇਦਾਂ ਦਾ ਜਿਹਨੂੰ ਸਾਰੇ ਅੱਜਕੱਲ ਜਾਣਦੇ ਹੀ ਨੇ, ਯੂਜ਼ ਕਰਦੇ ਨੇ।
ਜੀ ਜੀ
ਕੋਈ ਵੀ ਤੁਸੀਂ ਆਪਣੀ ਇਨਫੋਰਮੇਸ਼ਨ ਹੈ। ਇੱਕ ਆ ਜਾਂਦਾ ਪਰਸਨਲ, ਜਿਹਨੂੰ ਆਪਾਂ ਪਰਸਨਲ ਵਾਸਤੇ ਯੂਜ਼ ਕਰਦੇ ਹਾਂ ਕਿਸੇ ਲਈ ਚੈਟਿੰਗ ਲਈ ਜਾਂ ਨਾਰਮਲੀ। ਇੱਕ ਆ ਜਾਂਦਾ ਬਿਜ਼ਨਸ API, ਜਿਹੜਾ ਅੱਜਕੱਲ ਮੈਟਾ ਦਾ ਚੱਲ ਰਿਹਾ, ਤੁਹਾਨੂੰ ਪਤਾ ਹੋਏਗਾ, ਵੈਰੀਫਾਈਡ ਬਲੂ ਕਲਰ ਦਾ ਸਾਈਨ ਹੁੰਦਾ, ਉਹਦੇ ਨਾਲ WhatsApp ਤੇ ਮੈਸੇजेस ਆਉਂਦੇ ਨੇ। ਜਿੰਨੇ ਵੀ ਸਕੂਲ, ਕਾਲਜ, ਰੈਸਟੋਰੈਂਟ, ਕੋਈ ਵੀ ਕੈਟਾਗਰੀ ਲਗਾ ਲਓ ਤੁਸੀਂ XYZ, basically WhatsApp ਦੇ ਉੱਤੇ ਤੁਸੀਂ ਬਟਨਸ ਦੇ ਨਾਲ, ਜਿਵੇਂ ਕਾਲ ਨਾਓ, ਇਨਕੁਆਇਰੀ ਨਾਓ ਦੇ ਬਟਨਸ ਦੇ ਨਾਲ ਮੈਸੇਜ ਆਉਂਦੇ ਨੇ, ਉਵੇਂ ਤੁਸੀਂ ਆਪਣੀ WhatsApp ਤੇ ਪ੍ਰਮੋਸ਼ਨ ਕਰ ਸਕਦੇ ਹੋ।
ਬਿਲਕੁਲ।
ਥਰਡ ਆ ਜਾਂਦਾ briefly bulk voice call। Voice call ਜਿਵੇਂ ਬੇਸਿਕਲੀ ਆਪਾਂ ਕੀ ਹੈ, ਇਲੈਕਸ਼ਨਸ ਦੇ ਟਾਈਮ ਤੇ ਸਾਨੂੰ ਤੁਹਾਡੇ ਮੋਬਾਈਲ ਤੇ ਕਾਲਸ ਆਉਂਦੀ ਹੈ 15 ਸੈਕਿੰਡ ਦੀ ਜਾਂ 25 ਸੈਕਿੰਡ ਦੀ ਪ੍ਰੀ ਰਿਕਾਰਡਡ ਕਾਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇਲੈਕਸ਼ਨ ਦੇ ਟਾਈਮ ਤੇ, ਜਿਵੇਂ ਉਹਦੇ ਵਿੱਚੋਂ ਕੋਈ ਵੀ ਕਾਉਂਸਲਰ ਜਾਂ ਐਮਐਲਏਜ਼ ਆਪਣੀ ਰਿਕਾਰਡਿੰਗ ਸੁਣਾਉਂਦੇ ਨੇ, For press 1, for press 2, ਜਾਂ ਇੰਨੀ ਤਰੀਕ ਨੂੰ ਇਲੈਕਸ਼ਨਸ ਨੇ, ਉਹਦੀ ਇਨਫੋਰਮੇਸ਼ਨ ਦਿੰਦੇ ਨੇ, ਉਹਨੂੰ ਆਪਾਂ ਬਲਕ ਵੌਇਸ ਕਾਲ ਕਹਿ ਦਿੰਦੇ ਹਾਂ।
ਹਾਂਜੀ। ਜੀ ਜੀ ਹੂੰ
ਸੋ ਬੇਸਿਕਲੀ ਇਹ ਤਿੰਨ ਐਦਾਂ ਦੀ ਸਰਵਿਸਿਜ਼ ਨੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਇਹਨਾਂ ਦੇ। ਤੁਸੀਂ ਅਗਰ ਆਪਣੇ Business ਦੀ ਪ੍ਰਮੋਸ਼ਨ ਕਰਨੀ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਡਾ Business ਹੈ, ਤੁਸੀਂ ਇਹ ਸਰਵਿਸਿਜ਼ ਦੇ ਥਰੂ ਆਪਣੇ Business ਨੂੰ ਗਰੋ ਕਰ ਸਕਦੇ ਹੋ ਬਹੁਤ ਹੀ ਈਜ਼ੀਲੀ ਤਰੀਕੇ ਦੇ ਨਾਲ। ਇਹ ਸਾਰੇ ਪਲੇਟਫਾਰਮ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ।
ਜੀ ਜੀ, ਇਸ ਦੇ ਵਿੱਚ ਇੱਕ ਚੀਜ਼ ਆ ਜਾਂਦੀ ਹੈ, ਅਖਬਾਰ ਕਈ ਵਾਰ ਵਿਅਕਤੀ ਪੜ੍ਹਦਾ ਹੈ, ਇਸ਼ਤਿਹਾਰ ਵਿੱਚ ਲੱਗਿਆ ਹੁੰਦਾ, ਬੰਦਾ ਇਸ਼ਤਿਹਾਰ ਨੂੰ ਕੱਢ ਵੀ ਦਿੰਦਾ ਵਾ, ਜਾਂ ਫਿਰ ਟੀਵੀ ਆ, ਬੰਦਾ ਚੈਨਲ ਚੇਂਜ ਕਰ ਦਿੰਦਾ ਵਾ।
ਹਾਂਜੀ ਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਦੀਵਾਰਾਂ ਤੇ ਲੱਗੇ ਪੋਸਟਰਾਂ ਤੇ ਨਿਗਾਹ ਜਾਵੇ ਨਾ ਜਾਵੇ, ਕੁਝ ਕਹਿ ਨਹੀਂ ਸਕਦੇ।
ਹਾਂਜੀ
ਪਰ ਇਸ ਵਿੱਚ ਇੱਕ ਗੱਲ ਆ ਜਾਂਦੀ ਹੈ ਕਿ ਫੋਨ ਹਰ ਬੰਦੇ ਦੇ ਹੱਥ 'ਚ ਹੈ ਤੇ ਤੁਸੀਂ ਇਸ ਨੂੰ ਮੈਸੇਜ ਭੇਜਦੇ ਹੋ, ਲਗਾਤਾਰ ਚੱਲ ਜਾਂਦਾ ਵਾ।
ਜੀ, ਬਿਲਕੁਲ। ਮੈਂ ਉਹੀ ਆਪਾਂ ਤੁਹਾਡੀ ਗੱਲ ਕਰ ਰਹੇ, ਜਿਵੇਂ ਤੁਸੀਂ ਕਿਹਾ ਕਿ ਉਹਨੂੰ ਅਗਰ ਨਿਊਜ਼ਪੇਪਰ ਦੇ ਵਿੱਚ ਉਹਨੂੰ ਅਗਰ ਆਪਾਂ ਟੈਂਪਲੇਟਸ ਭੇਜਦੇ ਹਾਂ ਜਾਂ ਫੋਰ ਐਗਜ਼ਾਮਪਲ ਉਹ ਟੀਵੀ ਤੇ ਐਡ ਦੇਖ ਰਿਹਾ, ਉੱਥੇ ਕੀ ਹੈ, ਉੱਥੇ ਇੱਕ ਪਾਰਟਿਕੂਲਰ ਟਾਈਮ ਹੁੰਦਾ, ਜਾਂ ਟੀਵੀ ਤੇ 1 ਸੈਕਿੰਡ ਦੀ ਜਾਂ ਵੱਧ ਤੋਂ ਵੱਧ 5 to 10 seconds the add ਚੱਲੀ, ਨਾਲ ਹੀ ਉਹਨੇ ਚੇਂਜ ਕੀਤਾ, ਉਹ ਐਡ ਸਕਿਪ ਹੋ ਗਈ।
ਜੀ ਹਾਂਜੀ, ਜੀ,
ਟੈਂਪਲੇਟਸ ਦੇ ਕੀ ਹੈ, ਉਹ ਇੱਧਰ ਉੱਧਰ ਹੋ ਗਿਆ ਤੇ ਉਹ ਮਿਸ ਹੋ ਗਿਆ।
ਸਕਿਪ ਹੈ
ਬਟ ਜਿਹੜਾ ਇਹ ਸਰਵਿਸਿਜ਼ ਹੈ, ਫੋਰ ਐਗਜ਼ਾਮਪਲ ਉਹਨੂੰ ਐਸਐਮਐਸ ਇੱਕ ਚਲਾ ਗਿਆ ਉਹਦੇ ਮੋਬਾਈਲ ਤੇ, ਉਹ ਉਹਦੇ ਕੋਲ ਪਰਮਾਨੈਂਟ ਸੇਵ ਹੈ, ਉਹ ਕਦੇ ਵੀ ਉਹਨੂੰ ਓਪਨ ਕਰਕੇ ਦੇਖ ਸਕਦਾ ਹੈ। ਫੋਰ ਐਗਜ਼ਾਮਪਲ ਜਿਵੇਂ ਤੁਹਾਡਾ ਕੋਈ ਵੀ ਪ੍ਰਮੋਸ਼ਨਲ ਮੈਸੇਜ ਹੈ, ਤੁਸੀਂ ਕਿਸੇ ਆਪਾਂ ਲੈ ਲੈਂਦੇ ਹਾਂ ਕਲੋਥਸ ਦੀ ਸ਼ਾਪ ਹੈ, ਤੁਸੀਂ ਆਪਣੀ ਨਵੀਂ ਕਲੋਥਸ ਦੀ ਸ਼ਾਪ ਕੀਤੀ, for example Model Town area Ludhiana ਦੇ ਵਿੱਚ, ਤੁਸੀਂ ਚਾਹੁੰਦੇ ਹੋ ਵੀ ਮੈਂ ਉੱਥੇ ਦੇ ਸਾਰੇ ਏਰੀਆਜ਼ ਨੂੰ ਮੈਸੇਜ ਪਾਣਾ ਹੈ ਕਿ ਮੇਰੀ ਇਹ ਸ਼ਾਪ ਓਪਨ ਹੋਈ ਹੈ, ਸਾਰੇ ਵਿਜ਼ਿਟ ਕਰਨ, ਇੱਥੇ 20% ਆਫ ਹੈ।
ਜੀ,
ਉਹਦੇ ਵਿੱਚ ਤੁਹਾਨੂੰ ਇਹ ਬਲਕ ਐਸਐਮਐਸ, WhatsApp SMS ਬਹੁਤ ਹੀ ਇੱਕ ਸਿੰਪਲ ਤੇ ਈਜ਼ੀ ਵੇ ਦਾ ਤਰੀਕਾ ਹੈ। ਤੁਹਾਨੂੰ ਉਹਦੇ ਡਾਟਾਬੇਸ ਜੇ ਤਾਂ ਤੁਹਾਡੇ ਕੋਲ ਖੁਦ ਦਾ ਹੈ ਜਿਹੜੇ ਨੰਬਰਾਂ ਤੇ ਆਪਾਂ ਭੇਜਣਾ ਹੈ, ਅਦਰਵਾਈਜ਼ ਤੁਹਾਨੂੰ ਆਪਾਂ ਸਾਡੀ ਕੰਪਨੀ ਡਾਟਾ ਵੀ ਪ੍ਰੋਵਾਈਡ ਕਰੇਗੀ, ਉੱਥੇ ਦੇ near about pin code wise ਤੁਹਾਨੂੰ ਡਾਟਾ ਵੀ ਪ੍ਰੋਵਾਈਡ ਕਰੇਗੀ।
ਹੂੰ ਜੀ,
ਉੱਥੇ ਦੇ ਏਰੀਆ ਨੂੰ ਤੁਸੀਂ ਇੱਕ ਮੈਸੇਜ ਪਾ ਸਕਦੇ ਹੋ, ਇੱਕ ਬਲਾਸਟ ਕਰ ਸਕਦੇ ਹੋ ਵੀ ਇਹ ਸ਼ਾਪ ਓਪਨ ਹੋਈ ਹੈ, 20% ਆਫ ਚੱਲ ਰਿਹਾ, ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ। ਪਰ ਉਹ ਜਿਹੜਾ ਇੱਕ ਵਾਰੀ ਉਹਨਾਂ ਨੂੰ ਇਨਫੋਰਮੇਸ਼ਨ ਮੈਸੇਜ ਚਲਾ ਗਿਆ, ਉਹ ਉਹਨਾਂ ਕੋਲ ਪਰਮਾਨੈਂਟ ਸੇਵ ਹੀ ਰਹਿਣਾ ਮੋਬਾਈਲ ਦੇ ਵਿੱਚ। ਉਹ ਚਾਹੇ ਅੱਜ ਨਹੀਂ ਤਾਂ ਕੱਲ, ਜਦੋਂ ਵੀ ਉਹਨਾਂ ਨੂੰ ਟਾਈਮ ਮਿਲੇ, ਉਹ ਬੰਦਾ ਮੋਬਾਈਲ ਤੇ ਦੇਖ ਸਕਦਾ ਹੈ।
ਦੇਖੇਗਾ ਜ਼ਰੂਰ ਜੀ।
ਜੀ ਬਿਲਕੁਲ।
ਸੋ ਇੱਕ ਵਾਰ ਦੇ ਵਿੱਚ ਕਿੰਨੇ ਮੈਸੇਜ ਚਲੇ ਜਾਂਦੇ?
ਇਹਦੀ ਸਰ ਕੋਈ ਲਿਮਿਟ ਨਹੀਂ ਹੈ। ਇਹਦਾ ਸਭ ਤੋਂ ਛੋਟਾ ਪੈਕ ਆਪਣੇ ਕੋਲ 10,000 ਐਸਐਮਐਸ ਤੋਂ ਸਟਾਰਟ ਹੋ ਜਾਂਦਾ, ਜਿਹਦੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ। ਉਸ ਤੋਂ ਬਾਅਦ ਇਹਦੀ ਲਿਮਿਟ ਕੋਈ ਨਹੀਂ, ਤੁਸੀਂ ਚਾਹੇ ਵਨ ਟਾਈਮ ਦੇ ਵਿੱਚ ਤੁਸੀਂ 10,000 ਸੈਂਡ ਕਰ ਸਕਦੇ ਹੋ, ਤੁਸੀਂ 10 ਲੱਖ ਸੈਂਡ ਕਰ ਸਕਦੇ ਹੋ, ਇਹਦੀ ਕੋਈ ਲਿਮਿਟ ਨਹੀਂ ਹੈ।
ਓਕੇ
ਜਿੰਨਾ ਤੁਹਾਡਾ ਬਜਟ ਹੈ, ਤੁਸੀਂ ਉਹਦੇ ਅਕੋਰਡਿੰਗ ਆਪਣੇ ਆਪਣੇ ਏਰੀਆ ਦੇ ਵਿੱਚ ਤੁਸੀਂ ਇਨਫੋਰਮੇਸ਼ਨ ਦੇਣੀ ਹੈ ਤੇ ਮੈਸੇਜ ਦੇ ਥਰੂ ਤੁਸੀਂ ਦੇ ਸਕਦੇ ਹੋ।
ਜੀ।
ਜੀ।
ਡਾਟਾ ਕਿੱਥੋਂ ਆਉਂਦਾ ਇਸ ਦਾ?
ਡਾਟਾ ਸਰ ਇਦਾਂ ਹੁੰਦਾ ਕਿ ਫੋਰ ਐਗਜ਼ਾਮਪਲ ਤੁਸੀਂ ਸਾਨੂੰ ਜਿਵੇਂ ਤੁਹਾਡਾ ਕੋਈ ਵੀ ਏਰੀਆ, ਮੈਂ ਹੁਣੇ ਪਹਿਲਾਂ ਦੱਸਿਆ, ਜਿਵੇਂ ਤੁਹਾਡਾ ਫੋਰ ਐਗਜ਼ਾਮਪਲ ਕੋਈ ਪੱਖੋਵਾਲ ਰੋਡ ਹੈ, ਮਾਡਲ ਟਾਊਨ ਹੈ, Ludhiana, ਜਲੰਧਰ, ਅੰਮ੍ਰਿਤਸਰ, ਕਿਸੇ ਕੋਈ ਵੀ ਸਿਟੀ, ਕੋਈ ਵੀ ਸਟੇਟ, ਤੁਸੀਂ ਸਾਨੂੰ ਬਸ ਉਹਦਾ ਪਿੰਨ ਕੋਡ ਸ਼ੇਅਰ ਕਰਨਾ ਹੈ ਉੱਥੇ ਦੇ ਏਰੀਏ ਦਾ।
ਜੀ
ਉਹ ਪਿੰਨ ਕੋਡ ਦੇ ਨਾਲ ਅਸੀਂ ਤੁਹਾਨੂੰ ਸਾਰਾ ਉਹਦਾ ਡਾਟਾ ਦੇ ਦਾਂਗੇ ਉੱਥੇ ਦਾ।
ਜੀ,
ਡਾਟਾ ਇਨ ਦਾ ਸੈਂਸ, ਜੇ ਆਪਾਂ Punjabi ਚ ਵਰਡ ਕਹੀਏ, ਡਾਟਾ ਮਤਲਬ ਮੋਬਾਈਲ ਨੰਬਰ, ਜਿਨ੍ਹਾਂ ਨੰਬਰਾਂ ਤੇ ਤੁਸੀਂ ਆਪਣਾ ਮੈਸੇਜ ਭੇਜਣਾ ਜਾਂ ਭੇਜਣਾ ਚਾਹੁੰਦੇ ਹੋ ਇਨਫੋਰਮੇਸ਼ਨ, ਉਹ ਨੰਬਰ ਅਸੀਂ ਤੁਹਾਨੂੰ ਦਵਾਂਗੇ, ਉਹਦੀ ਪ੍ਰੋਪਰ ਫਾਈਲ ਦਵਾਂਗੇ, ਉਹਦੇ ਵਿੱਚ ਉਹਦਾ ਨਾਮ, address, city, state, pin code, ਹਰ ਇੱਕ ਵਿਅਕਤੀ ਦੀ ਇਨਫੋਰਮੇਸ਼ਨ ਹੋਏਗੀ।
ਹੂੰ
ਬੇਸਿਕਲੀ ਪਰਫੈਕਟ ਡਾਟਾ ਹੋਏਗਾ, ਉਸ ਡਾਟੇ ਦੇ ਉੱਤੇ ਤੁਸੀਂ ਆਪਣੀ ਪ੍ਰਮੋਸ਼ਨ ਕਰ ਸਕਦੇ ਹੋ।
ਜੀ।
ਹਾਂਜੀ।
ਸੋ ਫਿਰ ਡਾਟਾ ਦੇ ਅਲੱਗ ਤੋਂ ਚਾਰਜ ਲੱਗਦੇ ਆ?
ਡਾਟੇ ਦੇ ਕੋਈ ਅਲੱਗ ਤੋਂ ਚਾਰजेस ਨਹੀਂ ਹੈ। ਜੇ ਤੁਸੀਂ ਸਾਡੇ ਤੋਂ ਐਸਐਮਐਸ ਲੈਂਦੇ ਹੋ ਜਾਂ ਕੋਈ ਵੀ ਸਾਡਾ ਛੋਟਾ ਜਿਹਾ ਪੈਕ ਲੈਂਦੇ ਹੋ, ਉਹਦੇ ਨਾਲ ਹੀ ਆਪਾਂ ਤੁਹਾਨੂੰ ਐਡਜਸਟ ਕਰਵਾ ਕੇ ਦੇਵਾਂਗੇ। ਜੀ ਬਿਲਕੁਲ।
ਜੀ।
ਇਹ ਹੋਰ ਮੈਂ ਜਿਹੜਾ ਤੁਹਾਨੂੰ ਪਹਿਲਾਂ ਕਿਹਾ ਸੀ 10,000 ਐਸਐਮਐਸ, ਇਹ 10,000 ਐਸਐਮਐਸ ਕੋਸਟ ਨਹੀਂ ਹੈ। 10,000 is a pack of SMS. For example, ਸਾਡੇ ਕੋਲ ਬੇਸਿਕਲੀ ਪੈਕ ਹੈ, ਜਿਵੇਂ 10,000 ਮੈਸੇਜ ਦਾ ਪੈਕ ਹੈ, ਇਹਦੀ ਅਮਾਉਂਟ ਲਮਸਮ ਬਣਦੀ ਹੈ ਜਿਵੇਂ 200, 2000 ਫੋਰ ਐਗਜ਼ਾਮਪਲ, ਸੌਰੀ।
ਓਕੇ।
ਉਸ ਤੋਂ ਬਾਅਦ 25,000 ਐਸਐਮਐਸ ਦਾ ਪੈਕ ਹੈ, ਉਹਦੀ ਅਮਾਉਂਟ ਬਣਦੀ ਹੈ ਜਿਵੇਂ 3500 ਪਲੱਸ। ਸੋ ਇਹ ਬੇਸਿਕਲੀ ਐਸਐਮਐਸ ਦੇ ਪੈਕ ਨੇ, then ਅੱਗੇ ਇਹਨਾਂ ਦੀ ਪ੍ਰਾਈਸਿੰਗ ਹੈ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਸਰ ਸਾਡੇ। ਹਾਂਜੀ।
ਜੀ, ਤਾਂ ਸੋ ਇਸ ਦੇ ਵਿੱਚ ਫਾਇਦਾ ਕਿਹੜੀ ਕਿਹੜੀ ਚੀਜ਼ ਨੂੰ ਮਿਲਦਾ? ਜਿਵੇਂ ਕਿ ਗੱਲ ਕਰੀਏ ਆਪਾਂ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਚੱਲਦੀਆਂ ਪਈਆਂ, ਤਾਂ ਉਹਨਾਂ ਨੂੰ ਵੀ ਫਾਇਦਾ ਵਾ।
ਬਿਲਕੁਲ ਜੀ, ਬਿਲਕੁਲ ਜੀ।
ਕਿਹੜੀ ਕਿਹੜੀ ਫੀਲਡ ਹੈ ਜ਼ਿਆਦਾ ਇਸਤੇਮਾਲ ਕਰ ਰਹੀ ਇਸ ਦਾ?
ਮੈਂ ਕਹਿੰਦਾ ਸਰ ਉਹੀ ਹੁਣੇ ਕੋਈ ਵੀ ਕੈਟਾਗਰੀ ਤੁਸੀਂ ਮੈਨੂੰ ਇਹ ਪੁੱਛ ਸਕਦੇ ਹੋ ਵੀ ਕਿੱਥੇ ਯੂਜ਼ ਨਹੀਂ ਹੁੰਦਾ, ਉਹ ਉਹਦੇ ਘੱਟ ਨੇ, ਅਦਰਵਾਈਜ਼ ਕਿੱਥੇ ਯੂਜ਼ ਹੁੰਦਾ ਸਾਰੀ ਕੈਟਾਗਰੀਜ਼ ਨੇ sir.
ਹੂੰ
School, college, restaurant, hotels, hospitalities, institutes ਹੋ ਗਿਆ, ਇਮੀਗ੍ਰੇਸ਼ਨ ਦਫ਼ਤਰ ਹੋ ਗਿਆ, ਹਰ ਇੱਕ ਚੀਜ਼ ਦਾ ਤੁਸੀਂ ਆਪਣਾ ਸਵੇਰੇ ਜਦੋਂ ਮੋਬਾਈਲ ਓਪਨ ਕਰਦੇ ਹੋ, ਤੁਸੀਂ ਦੇਖਦੇ ਹੋ ਕਿ ਉਹਦੇ ਇਨਬਾਕਸ ਦੇ ਵਿੱਚ ਕਿੰਨੇ ਮੈਸੇਜ ਆਏ ਹੁੰਦੇ ਨੇ। ਉਹ ਬੇਸਿਕਲੀ ਜਾਂ ਤਾਂ ਹੁੰਦੇ ਨੇ ਪ੍ਰਮੋਸ਼ਨਲ ਜਾਂ ਹੁੰਦੇ ਨੇ ਟ੍ਰਾਂਸੈਕਸ਼ਨਲ।
ਹੂੰ
ਇਹ ਬੇਸਿਕਲੀ ਜਿਹੜੇ ਬਲਕ ਐਸਐਮਐਸ ਨੇ, ਦੋ ਕੈਟਾਗਰੀ ਦੇ ਵਿੱਚ ਇਹਨੂੰ ਆਪਾਂ ਡਿਵਾਈਡ ਕਰਦੇ ਹਾਂ।
ਓਕੇ।
ਪਹਿਲਾ ਹੋ ਗਿਆ ਪ੍ਰਮੋਸ਼ਨਲ, ਸੈਕਿੰਡ ਆ ਜਾਂਦਾ ਟ੍ਰਾਂਸੈਕਸ਼ਨਲ। ਜਿਵੇਂ ਹੁਣੇ ਤੁਸੀਂ ਗੱਲ ਕੀਤੀ ਸਕੂਲ ਦੀ ਜਾਂ ਕਾਲਜ ਦੀ, ਸਕੂਲ ਦੇ ਵਿੱਚ ਜਦੋਂ ਬੱਚਿਆਂ ਦੀ ਅਕਸਰ ਪੇਰੈਂਟਸ ਟੀਚਰ ਮੀਟਿੰਗ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਸਟੂਡੈਂਟਸ ਨੂੰ, ਬੇਸਿਕਲੀ ਉਹ ਅੱਜਕੱਲ ਡਿਜੀਟਲ ਦੇ ਜ਼ਮਾਨੇ ਦੇ ਵਿੱਚ ਉਹ ਮੈਸੇਜ ਹੀ ਟਾਰਗੇਟ ਕਰਦੇ ਨੇ, ਪ੍ਰੈਫਰ ਉਹ ਬਲਕ ਐਸਐਮਐਸ ਕਰਦੇ ਨੇ।
ਹੂੰ ਬਿਲਕੁਲ। ਜੀ।
ਉਹ ਬੱਚੇ ਨੂੰ ਮੈਸੇਜ ਆ ਜਾਂਦਾ ਕਿ ਕੱਲ ਤੁਹਾਡੀ ਇਹ ਮੀਟਿੰਗ ਇੰਨੇ ਵਜੇ ਤੋਂ ਇੰਨਾ ਸ਼ਡਿਊਲ ਹੈ ਜਾਂ ਇੰਨੇ ਤੋਂ ਇੰਨੇ ਟਾਈਮਿੰਗ ਹੈ। ਤਾਂ ਬੇਸਿਕਲੀ ਸਕੂਲ ਹੋ ਗਿਆ, ਇੰਸਟੀਟਿਊਟਸ ਹੋ ਗਿਆ, ਤੁਸੀਂ ਉੱਥੇ ਕੋਈ ਵੀ ਐਡਮਿਸ਼ਨ ਲੈ ਲੈਂਦੇ ਹੋ, ਤੁਹਾਨੂੰ ਤੁਹਾਡਾ ਰੋਲ ਨੰਬਰ ਦਾ ਜਾਂ ਕੋਈ ਵੀ ਇਨਫੋਰਮੇਸ਼ਨ ਆ, ਉਹ ਤੁਹਾਨੂੰ ਬਾਈ ਟੈਕਸਟ ਜਾਂ ਬਾਈ ਬਲਕ ਐਸਐਮਐਸ ਉਹ ਤੁਹਾਨੂੰ ਰਿਕੋਗਨਾਈਜ਼ ਕਰ ਦਿੰਦੇ ਨੇ ਬੇਸਿਕਲੀ।
ਬਿਲਕੁਲ। ਜੀ।
ਸੋ ਇਹ ਹਰ ਇੱਕ ਕੈਟਾਗਰੀ ਹੈ। ਤੁਸੀਂ ਬੈਂਕਿੰਗ ਦੀ ਲੈ ਲਓ, ਬੈਂਕਿੰਗ 'ਚ ਤੁਸੀਂ ਆਪਣੇ ਅਗਰ ਅਕਾਊਂਟ 'ਚੋਂ ਮਨੀ ਵਿਡਰਾਅ ਕਰਵਾਉਂਦੇ ਹੋ ਜਾਂ ਕੋਈ ਵੀ XYZ। ਅੱਜ ਕੱਲ੍ਹ ਜਿਵੇਂ ਫੋਰ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ, ਖਾਣ ਪੀਣ ਦੇ ਐਪਸ ਚੱਲ ਰਹੇ ਨੇ, ਸਵਿਗੀ, ਜ਼ੋਮੈਟੋ, ਉਹਦੇ 'ਚ ਵੀ ਤੁਸੀਂ ਅਗਰ ਕੋਈ ਆਰਡਰ ਕਰਦੇ ਹੋ, ਉਹਦੇ 'ਚ ਵੀ ਤੁਹਾਨੂੰ ਮੈਸੇਜ ਆਉਂਦਾ ਬਾਈ OTP, ਤਾਂ ਉਹ ਵੀ ਇੱਕ ਬੇਸਿਕਲੀ ਬਲਕ ਐਸਐਮਐਸ ਦਾ ਹੀ ਪਾਰਟ ਹੈ।
ਬਿਲਕੁਲ।
ਸੋ ਕੋਈ ਵੀ ਬ੍ਰਾਂਡ ਲੈ ਲਓ, ਕੋਈ ਵੀ ਕੈਟਾਗਰੀ ਲੈ ਲਓ ਤੁਸੀਂ, ਹਰ ਇੱਕ ਦੇ ਵਿੱਚ ਇਹ ਬਲਕ ਐਸਐਮਐਸ ਯੂਜ਼ ਹੁੰਦੇ ਹੀ ਹੁੰਦੇ ਨੇ।
ਜੀ।
ਜੀ।
ਸੋ ਇਸ ਦੇ ਵਿੱਚ ਜਿਸ ਤਰ੍ਹਾਂ ਹੁਣ ਕਾਲ ਦੀ ਗੱਲ ਆ ਜਾਂਦੀ ਹੈ, ਕਾਲ ਦਾ ਇਸਤੇਮਾਲ ਬਹੁਤ ਵੱਧ ਕਿੱਥੇ ਹੋ ਰਿਹਾ?
ਹਾਂਜੀ। ਕਾਲ ਦਾ ਸਰ ਬੇਸਿਕਲੀ ਜਿਹੜੀ ਵੌਇਸ ਕਾਲ ਹੈ ਉਹਦਾ ਇਸਤੇਮਾਲ ਹੁੰਦਾ ਬੇਸਿਕਲੀ ਜਿਹੜਾ ਕਹਿ ਲੈਂਦੇ ਹਾਂ ਆਪਾਂ ਹੋਸਪਿਟਲਸ ਹੋ ਗਿਆ ਜਿਹੜੇ ਪਰਮਾਨੈਂਟ, ਇੱਕ ਤਾਂ ਹੋ ਗਿਆ ਪਹਿਲੇ ਨੰਬਰ ਤੇ ਆ ਜਾਂਦਾ ਸਰ ਇਲੈਕਸ਼ਨ। ਜਦੋਂ ਇਲੈਕਸ਼ਨ ਹੁੰਦੇ ਨੇ ਤੁਸੀਂ ਅਕਸਰ ਦੇਖਿਆ ਹੋਣਾ ਤੁਹਾਨੂੰ ਮੈਸੇਜ ਤਾਂ ਆਉਂਦਾ ਬਟ ਤੁਹਾਨੂੰ ਨਾਲ ਕਾਲ ਵੀ ਆਉਂਦੀ ਹੈ, 15 ਸੈਕਿੰਡ ਦੀ ਜਾਂ 20 ਸੈਕਿੰਡ ਦੀ ਕਾਲ ਹੁੰਦੀ ਹੈ ਕਿਸੇ ਵਰਚੁਅਲ ਨੰਬਰ ਤੋਂ।
ਹੂੰ
ਜਦੋਂ ਤੁਸੀਂ ਉਹਨੂੰ ਚੱਕਦੇ ਹੋ ਨਾਲ ਹੀ ਪ੍ਰੀ ਰਿਕਾਰਡਿੰਗ ਇੱਕ ਰਿਕਾਰਡਿੰਗ ਸਟਾਰਟ ਹੋ ਜਾਂਦੀ ਹੈ ਵੀ ਮੈਂ ਤੁਹਾਡੇ ਏਰੀਏ 'ਚੋਂ ਇਹ ਗੱਲ ਕਰ ਰਿਹਾ, ਮੈਨੂੰ ਵੋਟ ਪਾ ਕੇ ਕਾਮਯਾਬ ਬਣਾਓ।
ਜੀ ਜੀ ਜੀ।
ਬੇਸਿਕਲੀ ਇਲੈਕਸ਼ਨ ਹੋ ਗਿਆ ਹੋਸਪਿਟੈਲਿਟੀ ਦੇ ਵਿੱਚ, ਜਾਂ ਜਿਵੇਂ ਤੁਸੀਂ ਕਸਟਮਰ ਕੇਅਰ ਦੇ ਵਿੱਚ ਕਿਸੇ ਵੀ ਲੈ ਲੈਂਦੇ ਹੋ, ਜਿਵੇਂ ਫੋਰ ਐਗਜ਼ਾਮਪਲ ਆਪਾਂ ਹੋਸਪਿਟਲ ਤੇ ਕਾਲ ਕਰਦੇ ਹਾਂ ਜਾਂ IVR ਕਾਲਸ ਹੁੰਦੀ ਹੈ, Press 1 to reception, press 2 to IT department, press 3 to, so ਇਹ ਹਸਪੀਟਲਸ ਹੋ ਗਿਆ, ਸਕੂਲਸ ਦੇ ਵਿੱਚ ਵੌਇਸ ਕਾਲ ਦਾ ਯੂਜ਼ ਕਰ ਸਕਦੇ ਹੋ।
ਬਿਲਕੁਲ। ਹੂੰ ਇਹਨਾਂ
ਬਟ ਜਿਹੜੀ ਪ੍ਰੈਫਰ ਹੈ, ਪਹਿਲੇ ਨੰਬਰ ਤੇ ਜਿਹੜੀ ਚੀਜ਼ ਚੱਲਦੀ ਹੈ, ਉਹ ਚੱਲਦੀ ਹੈ ਬਲਕ ਐਸਐਮਐਸ, ਜਿਹੜੀ ਕਿ ਯੂਜ਼ ਹਰ ਪਾਸੇ ਅਵੇਲੇਬਲ ਹੈ ਔਰ ਹਰ ਕੋਈ ਇੱਕ ਨਾਰਮਲ ਜਿਹੜਾ, ਜਿਹਨੇ ਨਾਰਮਲ ਬੰਦੇ ਨੇ ਵੀ ਅਗਰ ਸ਼ਾਪ ਓਪਨ ਕਰੀ ਹੋਵੇ ਤਾਂ ਉਹ ਵੀ ਇਸ ਚੀਜ਼ ਨੂੰ ਯੂਜ਼ ਕਰ ਸਕਦਾ ਹੈ। ਘਰੇ ਬੈਠਾ ਬੈਠਾ ਉਹਨੂੰ ਆਪਾਂ ਪ੍ਰੋਪਰ ਸੈਟਅਪ ਕਰਕੇ ਦਵਾਂਗੇ, then ਉਹ ਇੱਕ ਆਪਣੇ ਏਰੀਆ ਦੇ ਵਿੱਚ, ਆਪਣੀ ਸ਼ਾਪ ਦੇ ਵਿੱਚ ਬੈਠੇ ਬੈਠੇ ਉਹ ਆਪਣੀ ਜਿਹੜੀ ਪ੍ਰਮੋਸ਼ਨ ਹੈ ਉਹ ਹਾਈ ਲੈਵਲ ਤੇ ਕਰ ਸਕਦਾ, ਪੂਰੇ ਡੋਮੈਸਟਿਕ ਵਰਲਡ ਦੇ ਵਿੱਚ ਕਰ ਸਕਦਾ ਹੈ।
ਜੀ ਜੀ। ਅੱਛਾ, ਤੁਸੀਂ ਇਸ ਦੀ ਸਰਵਿਸਿਜ਼ ਜੋ Punjab 'ਚ ਦੇ ਰਹੇ ਹੋ, ਲੁਧਿਆਣੇ 'ਚ ਦੇ ਰਹੇ ਹੋ ਜਾਂ ਆਲ ਓਵਰ ਇੰਡੀਆ 'ਚ ਦੇ ਰਹੇ ਹੋ?
ਬੇਸਿਕਲ ਮੇਰੀ ਸਰ ਜਿਹੜੀ ਸਰਵਿਸਿਜ਼ ਹੈ, ਇਹ ਪੂਰੇ ਇੰਡੀਆ ਦੇ ਵਿੱਚ ਹੈ, ਡੋਮੈਸਟਿਕ ਹੈ ਮੇਰੀ।
ਜੀ
ਫੋਰ ਐਗਜ਼ਾਮਪਲ, ਮੇਰਾ ਆਫਿਸ ਤਾਂ ਸਰ Ludhiana ਦੇ ਵਿੱਚ ਹੈ, ਬਟ ਇਹ ਬੇਸਿਕਲੀ ਜਿਹੜੀ ਮੇਰੀ ਸਰਵਿਸਿਜ਼ ਹੈ ਸਰ, ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਪਟਿਆਲਾ ਹੋ ਗਿਆ, ਚੰਡੀਗੜ੍ਹ ਹੋ ਗਿਆ। Ludhiana ਦੇ ਵਿੱਚ ਸਰ ਐਗਜ਼ੀਬਿਸ਼ਨਸ ਲੱਗਦੀਆਂ ਨੇ, ਪਾਰਕ ਪਲਾਜ਼ਾ ਹੋ ਗਿਆ, ਮਹਾਰਾਜਾ ਰੀਜੈਂਸੀ ਦੇ ਵਿੱਚ ਹੋ ਗਿਆ।
ਜੀ ਜੀ ਜੀ।
ਬੇਸਿਕਲੀ ਜਿਹੜੀਆਂ ਐਗਜ਼ੀਬਿਸ਼ਨਸ, ਫੈਸ਼ਨ ਐਂਡ ਲਾਈਫਸਟਾਈਲ, ਇਹਦੇ ਜਿਹੜੇ ਮੈਸੇਜ ਆਉਂਦੇ ਨੇ ਪ੍ਰਮੋਸ਼ਨਲ, ਉਹ ਸਾਰੇ ਆਪਾਂ ਕਰਦੇ ਹਾਂ ਸਰ ਬੇਸਿਕਲੀ। ਸੋ ਤੁਸੀਂ ਆਪਾਂ ਲੁਧਿਆਣੇ ਦੇ ਵਿੱਚ ਆਪਾਂ ਡੀਲ ਕਰ ਰਹੇ ਹਾਂ, ਸਾਡਾ ਆਫਿਸ ਲੁਧਿਆਣੇ ਦੇ ਵਿੱਚ। ਤੁਸੀਂ ਅਗਰ ਕਿਤੇ ਬਾਹਰ ਹੋ, ਕਿਸੇ ਬਾਹਰਲੀ ਸਟੇਟ ਦੇ ਵਿੱਚ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਉੱਥੇ ਵੀ ਸਰਵਿਸਿਜ਼ ਪ੍ਰੋਵਾਈਡ ਕਰਾਂਗੇ। ਹਾਂਜੀ, Online services ਨੇ, ਆਪਾਂ ਪ੍ਰੋਪਰ ਤੁਹਾਨੂੰ ਅਕਾਊਂਟ ਸੈਟਅਪ ਕਰਕੇ ਦਵਾਂਗੇ, then ਉੱਥੋਂ ਤੁਸੀਂ ਆਪਣੀ ਪ੍ਰਮੋਸ਼ਨ ਕਰ ਸਕਦੇ ਹੋ।
Online services provide. ਜੀ, ਜਿਸ ਤਰ੍ਹਾਂ ਆਪਾਂ ਗੱਲ ਦੀ ਸ਼ੁਰੂਆਤ ਕੀਤੀ ਸੀ, ਵਿੱਚ ਤੁਸੀਂ ਜ਼ਿਕਰ ਕੀਤਾ ਸੀ OTP ਦਾ।
ਹਾਂਜੀ।
ਇਸ ਦੇ ਵਿੱਚ ਮੰਨ ਲਓ ਤੁਹਾਡੇ ਕੋਲ ਇੱਕ ਸ਼ਖਸ ਹੈ ਜੋ ਕਿ ਪੈਕ ਲੈਂਦਾ ਵਾ, ਤੁਹਾਡੇ ਕੋਲ ਪੈਕ ਖਰੀਦਦਾ ਵਾ, ਫਿਰ ਫਰੋਡ ਦੇ ਚਾਂਸਸ ਵੀ ਵੱਧ ਜਾਂਦੇ ਨੇ।
ਹਾਂਜੀ ਹਾਂਜੀ।
OTP ਦੇ ਨਾਲ ਕੋਈ ਜੋ ਇਹ ਕਹਿ ਸਕਦੇ ਹਾਂ ਕਿ ਫਰਾਡ ਲਿੰਕ ਵੀ ਵਿੱਚ ਭੇਜਿਆ ਜਾ ਸਕਦਾ ਵਾ?
ਬੇਸਿਕਲੀ ਸਰ, ਅੱਜਕੱਲ ਡਿਜੀਟਲ ਦੇ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਅੱਜਕੱਲ ਜਿੱਥੇ ਹੀ ਇਹ ਡਿਜੀਟਲ ਸਰਵਿਸਿਜ਼ ਚੀਜ਼ਾਂ ਚੱਲ ਰਹੀਆਂ ਨੇ, ਇਹਦੇ ਵਿੱਚ ਕਿਤੇ ਨਾ ਕਿਤੇ ਆਨਲਾਈਨ ਫਰਾਡ ਵੀ ਬਹੁਤ ਹੋ ਰਿਹਾ।
ਜੀ
ਉਹਦੇ ਵਿੱਚ ਇਦਾਂ ਹੈ ਕਿ ਸਰ ਇੱਕ OTP ਇਦਾਂ ਦੀ ਚੀਜ਼ ਹੈ, ਵਨ ਟਾਈਮ ਪਾਸਵਰਡ।
ਬਿਲਕੁਲ।
ਆਪਣਾ ਜਿਹੜਾ ਕੰਮ ਹੈ, ਆਪਾਂ ਬੇਸਿਕਲੀ ਕਸਟਮਰ ਨੂੰ ਸਰਵਿਸਿਜ਼ ਮੈਸੇਜੇਸ ਪ੍ਰੋਵਾਈਡ ਕਰਦੇ ਹਾਂ। ਮੈਸੇਜੇਸ ਦੇ ਵਿੱਚ ਕੀ ਹੈ, ਪਹਿਲਾਂ ਇੱਕ ਇਹਦੇ ਵਿੱਚ ਇੱਕ ਕੈਟਾਗਰੀ ਸੀ ਜਿਵੇਂ ਤੁਸੀਂ ਕੋਈ ਵੀ ਮੈਸੇਜੇਸ ਭੇਜ ਸਕਦੇ ਸੀ ਸਾਡੇ ਤੋਂ ਲੈ ਕੇ, ਬਟ ਅੱਜ ਕੱਲ ਗਵਰਨਮੈਂਟ ਬੜੀ ਸਟ੍ਰਿਕਟ ਹੋ ਗਈ ਹੈ, ਉਹਨਾਂ ਨੇ ਇੱਕ ਰਜਿਸਟ੍ਰੇਸ਼ਨ ਕਰਵਾਤੀ ਹੈ। ਫੋਰ ਐਗਜ਼ਾਮਪਲ, ਜਿਵੇਂ ਤੁਹਾਡਾ ਕੋਈ ਗਾਰਮੈਂਟਸ ਦਾ ਸ਼ਾਪ ਹੈ ਜਾਂ ਗਾਰਮੈਂਟਸ ਦੀ ਤੁਹਾਡਾ ਬਿਜ਼ਨਸ ਹੈ, ਤੁਸੀਂ ਉਹਦੀ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੇ ਹੋ ਫੋਰ ਐਗਜ਼ਾਮਪਲ, ਉਹਦੇ ਲਈ ਕੀ ਹੈ, ਪਹਿਲਾਂ ਤੁਹਾਨੂੰ ਅਗਰ ਤੁਸੀਂ SMS use ਕਰਨਾ ਹੈ, ਪਹਿਲਾਂ ਤੁਹਾਨੂੰ ਉਹਦੇ ਲਈ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ। Registration in the sense DLT registration. DLT ਦਾ ਮਤਲਬ ਹੈ ਡਿਸਟ੍ਰੀਬਿਊਟਡ ਲੈਜਰ ਟੈਕਨੋਲੋਜੀ।
ਓਕੇ।
ਉਹਦੇ ਵਿੱਚ ਕੀ ਹੈ, ਬੇਸਿਕਲੀ ਤੁਸੀਂ ਰਜਿਸਟ੍ਰੇਸ਼ਨ ਕਰਾਓਗੇ, ਤੁਹਾਡੇ ਡਾਕੂਮੈਂਟਸ ਜਾਣਗੇ ਗਵਰਨਮੈਂਟ ਦੇ ਕੋਲ, ਉਹ ਵੈਰੀਫਾਈ ਕਰੇਗਾ, then ਤੁਹਾਡਾ GST, PAN card, XYZ ਕੋਈ ਵੀ ਜੋ ਵੀ ਡਾਕੂਮੈਂਟਸ ਹੁੰਦੇ ਨੇ, then ਉਸ ਤੋਂ ਬਾਅਦ ਜਿਹੜਾ ਤੁਹਾਡਾ ਮੈਸੇਜ ਆ ਉਹ ਤੁਹਾਨੂੰ ਗਵਰਨਮੈਂਟ ਅਪਰੂਵ ਕਰਕੇ ਦੇਗਾ। Then ਉਸ ਤੋਂ ਬਾਅਦ ਤੁਸੀਂ ਆਪਣੇ ਕਸਟਮਰ ਨੂੰ ਮੈਸੇਜ ਭੇਜ ਸਕਦੇ ਹੋ।
ਜੀ
ਤਾਂ ਕਿਤੇ ਨਾ ਕਿਤੇ ਜਿਹੜਾ ਇਹ ਫਰਾਡ ਵਾਲਾ ਚਾਂਸਸ ਹੈ, DLT ਦੇ ਆਉਣ ਦੇ ਨਾਲ ਬਹੁਤ ਜ਼ਿਆਦਾ ਘੱਟ ਹੋ ਚੁੱਕਾ ਹੈ।
ਜੀ, DLT ਤੋਂ ਪਹਿਲਾਂ ਕੀ ਫਰੋਡ ਦੇ ਕੇਸਿਸ ਆਏ ਸੀ ਇਸ ਦੇ ਵਿੱਚ?
DLT ਤੋਂ ਪਹਿਲਾਂ ਸਰ ਬੇਸਿਕਲੀ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਣਾ ਜਿਹੜਾ ਕੰਮ ਹੈ ਆਪਣਾ ਆਪਾਂ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਫੋਰ ਐਗਜ਼ਾਮਪਲ, ਆਪਣਾ ਕੰਮ ਹੈ ਮੈਸੇਜੇਸ ਦਾ, ਆਪਾਂ ਕਸਟਮਰ ਨੂੰ ਮੈਸੇਜੇਸ ਪ੍ਰੋਵਾਈਡ ਕਰਨੇ ਨੇ।
ਜੀ
ਉਹਦੇ ਵਿੱਚ ਹੁਣ ਸਾਹਮਣੇ ਵਾਲਾ ਕਸਟਮਰ ਕੀ ਅੱਗੇ ਮੈਸੇਜ ਬਣਾ ਕੇ ਭੇਜ ਰਿਹਾ ਹੈ ਜਾਂ ਉਹ ਕੀ ਯੂਜ਼ ਕਰ ਰਿਹਾ ਹੈ, ਉਹਦੇ ਬਾਰੇ ਸਾਨੂੰ ਨੌਲੇਜ ਨਹੀਂ ਹੈ ਕਿ ਉਹ ਕਿਸ ਪਰਪਸ ਲਈ ਉਹ ਯੂਜ਼ ਕਰ ਰਿਹਾ ਹੈ। ਬਟ DLT ਦੇ ਆਉਣ ਦੇ ਨਾਲ ਹੁਣ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਜੇ ਉਹ ਸਾਡੇ ਤੋਂ ਅਕਸਰ ਸਰਵਿਸਿਜ਼ ਲੈ ਰਿਹਾ ਹੈ ਤਾਂ ਉਹ ਕਿਸ ਪਰਪਸ ਲਈ ਯੂਜ਼ ਕਰ ਰਿਹਾ ਹੈ, ਕਿਸ ਉਹਦਾ ਪ੍ਰੋਫੈਸ਼ਨ ਕੀ ਹੈ। ਕਿਉਂ?
ਜੀ
ਉਹਦਾ ਰੀਜ਼ਨ ਹੈ ਕਿ ਜਦੋਂ DLT registration ਕਰਦਾ, ਉਹਦੇ ਵਿੱਚ ਉਹਦੇ ਡਾਕੂਮੈਂਟ ਸਬਮਿਟ ਹੁੰਦੇ ਨੇ।
ਬਿਲਕੁਲ।
ਫੋਰ ਐਗਜ਼ਾਮਪਲ, ਜੇ ਉਹਦਾ ਗਾਰਮੈਂਟਸ ਦਾ ਬਿਜ਼ਨਸ ਹੈ ਤਾਂ ਉਹਦੇ ਗਾਰਮੈਂਟ ਦੇ ਬਿਜ਼ਨਸ ਦੇ ਰਿਗਾਰਡਿੰਗ ਡਾਕੂਮੈਂਟਸ ਜਾਣਗੇ। ਜੇ ਉਹਦਾ ਕੋਈ ਇੰਸਟੀਚਿਊਟ ਹੈ ਜਾਂ ਕੋਈ ਕੋਚਿੰਗ ਸੈਂਟਰ, ਤਾਂ ਉਹਦੇ ਕੋਚਿੰਗ ਸੈਂਟਰ ਦੇ ਡਾਕੂਮੈਂਟਸ ਜਾਣਗੇ। Then ਉਹ ਜਿਹੜਾ ਮੈਸੇਜ ਹੈ ਗਵਰਨਮੈਂਟ ਅਪਰੂਵ ਕਰੇਗੀ, then ਉਹ ਅੱਗੇ ਕਸਟਮਰ ਨੂੰ ਮੈਸੇਜ ਸੈਂਡ ਕਰ ਸਕਦਾ ਬੇਸਿਕਲੀ।
ਜੀ।
ਸੋ ਇਹ ਜਿਹੜੀ DLT registration ਹੈ, ਇਹ ਵੀ ਆਪਾਂ ਖੁਦ ਕਰਵਾ ਕੇ ਦਿੰਦੇ ਹਾਂ ਕਸਟਮਰ ਨੂੰ, ਤਾਂ ਕਿ ਕੋਈ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਜੀ, ਯਾਨੀ ਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਫਰੋਡ ਦਾ ਕੋਈ ਚਾਂਸ ਨਹੀਂ।
ਅੱਜ ਦੇ ਟਾਈਮ 'ਚ ਫਰਾਡ ਦੇ ਬਹੁਤ ਨਾਮਾਤਰ ਸਰ ਚਾਂਸਸ ਨੇ ਜੀ, ਬਿਲਕੁਲ।
ਜੀ, ਤਾਂ ਸੋ ਇਸ ਦੇ ਵਿੱਚ ਇੱਕ ਸਵਾਲ ਇਹ ਵੀ ਆ ਜਾਂਦਾ ਹੈ ਕਿ ਪੇਪਰ ਐਡਵਰਟਾਈਜ਼ਮੈਂਟ, ਟੀਵੀ ਐਡਵਰਟਾਈਜ਼ਮੈਂਟ ਤੋਂ ਇਹ ਵੱਖ ਕਿਵੇਂ ਹੈ ਡਿਜੀਟਲ ਐਡਵਰਟਾਈਜ਼ਮੈਂਟ?
ਇਹ ਵੱਖ ਇਸ ਤਰ੍ਹਾਂ ਹੈ ਸਰ, ਦੇਖੋ, ਅੱਜ ਦੇ ਟਾਈਮ 'ਚ ਤੁਹਾਨੂੰ ਵੀ ਪਤਾ, ਜਦੋਂ ਦੇ ਮੋਬਾਈਲਸ ਚੱਲੇ ਨੇ ਸਰ, ਕਿੰਨੇ ਕੁ ਪਰਸੈਂਟ ਲੋਕ ਟੀਵੀ ਯੂਜ਼ ਕਰਦੇ ਨੇ? ਬਹੁਤ ਰੇਅਰ ਹੈ, ਘਟ ਗਏ ਨੇ।
ਘੱਟ ਗਏ ਨੇ।
ਅਖਬਾਰ ਬੇਸਿਕਲੀ ਅੱਜ ਦੇ ਨਾਮ ਮਾਤਰ, ਪਹਿਲਾਂ ਪੁਰਾਣੇ ਸਮੇਂ 'ਚ ਬਜ਼ੁਰਗ ਪੜ੍ਹਦੇ ਸੀ, ਆਪਣੇ ਘਰ ਦੇ ਪੜ੍ਹਦੇ ਸੀ। ਅੱਜ ਕੱਲ੍ਹ ਤੁਸੀਂ ਦੇਖੋਗੇ ਮੋਬਾਈਲ ਦੀ ਵਰਤੋਂ ਹੁੰਦੀ ਹੈ, ਇੰਸਟਾਗ੍ਰਾਮ ਦੀ ਵਰਤੋਂ ਹੁੰਦੀ ਹੈ, ਇੰਸਟਾਗ੍ਰਾਮ ਤੇ ਲਾਈਵ ਆਪਣੇ ਨਿਊਜ਼ ਚੱਲਦੀਆਂ ਨੇ, ਲਾਈਵਸ ਆਪਣੇ ਐਪ ਬਣ ਚੁੱਕੇ ਨੇ। ਤੋਂ ਇੱਕ ਪਾਸੇ ਅਗਰ ਆਪਾਂ ਕੰਪੇਅਰ ਕਰੀਏ ਨਿਊਜ਼ਪੇਪਰ ਨਾਲ, ਨਿਊਜ਼ਪੇਪਰ ਤੇ ਅਗਰ ਕੋਈ ਵੀ ਤੁਸੀਂ ਐਡ ਚਲਾਉਂਦੇ ਹੋ ਤਾਂ ਬਹੁਤ ਹੀ ਕੋਸਟਲੀ ਪੈਂਦੀ ਹੈ ਤੁਹਾਨੂੰ, ਅਗਰ ਤੁਸੀਂ ਛੋਟਾ ਜਿਹਾ ਟੈਂਪਲੇਟ ਵੀ ਉੱਥੇ ਦੇਣਾ।
ਜੀ।
ਬਟ ਜਿਹੜਾ ਇਹ ਸਾਡੀ ਸਰਵਿਸਿਜ਼ ਹੈ ਬਲਕ ਐਸਐਮਐਸ ਦੀ, ਬਲਕ WhatsApp SMS ਦੀ, ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਨੇ। ਫੋਰ ਐਗਜ਼ਾਮਪਲ, ਤੁਸੀਂ ਅਗਰ 10,000 ਦਾ ਪੈਕ ਵੀ ਲੈਂਦੇ ਹੋ, ਮੈਂ ਉਹੀ ਜਿਵੇਂ ਤੁਹਾਨੂੰ ਹੁਣੇ ਦੱਸਿਆ ਕਿ ਆਪਣੀ 2000 ਤੋਂ ਵੀ ਘੱਟ ਕੀਮਤ ਪੈਂਦੀ ਹੈ ਇਹਦੇ ਪੈਕ ਦੀ। ਤੁਹਾਡੇ 2000 ਰੁਪਏ ਲਾਉਣ ਨਾਲ ਅਗਰ 10,000 ਬੰਦਿਆਂ ਨੂੰ ਤੁਹਾਡਾ ਮੈਸੇਜ ਪਹੁੰਚ ਰਿਹਾ ਤੇ ਉਹਦੇ ਵਿੱਚੋਂ ਤੁਸੀਂ ਅਗਰ ਉਹਦੀ ਕਨਵਰਜਨ ਨਿਕਾਲੋ ਤਾਂ ਤੁਹਾਡਾ ਕਿੰਨੇ ਘੱਟ ਰੇਟ ਦੇ ਵਿੱਚ ਤੁਹਾਡੀ ਕਿੰਨੀ ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਪਹੁੰਚ ਚੁੱਕੀ ਹੈ ਤੇ ਤੁਸੀਂ ਆਪਣਾ ਕਿੰਨਾ ਬਿਜ਼ਨਸ ਗਰੋ ਕਰ ਸਕਦੇ ਹੋ ਉਸ ਦੇ ਨਾਲ।
ਜੀ। ਬਿਲਕੁਲ।
ਹੋਰ ਬੇਸਿਕਲੀ ਇਹਦਾ ਫਾਇਦਾ ਇਹ ਹੈ, ਜਿਹੜੀ ਨਿਊਜ਼ਪੇਪਰ ਦੀ ਐਡਵਰਟਾਈਜ਼ਮੈਂਟ ਆ, ਉਹ ਤੁਸੀਂ ਲੋਕਲੀ ਕਰ ਸਕਦੇ ਹੋ ਆਪਣੇ ਨੀਅਰ ਅਬਾਊਟ ਏਰੀਆ ਦੇ।
ਬਿਲਕੁਲ।
ਬਟ ਜਿਹੜਾ ਇਹ ਡਿਜੀਟਲ ਮਾਰਕੀਟਿੰਗ ਦਾ ਅੱਜਕੱਲ ਯੁੱਗ ਚੱਲ ਪਿਆ, ਇਹਦੇ ਨਾਲ ਤੁਸੀਂ ਆਪਣੇ ਜਿਹੜੀ ਬਿਜ਼ਨਸ ਦੀ ਇਨਫੋਰਮੇਸ਼ਨ ਹੈ, ਉਹ ਤੁਸੀਂ ਕਿਸੇ ਵੀ, ਮਤਲਬ ਲੁਧਿਆਣੇ ਬੈਠੇ ਬੈਠੇ ਤੁਸੀਂ ਜਲੰਧਰ, ਅੰਮ੍ਰਿਤਸਰ, ਪਟਿਆਲਾ, ਕਿਸੇ ਵੀ XYZ ਸਟੇਟ ਦੇ ਵਿੱਚ ਤੁਸੀਂ ਆਪਣੀ ਇਨਫੋਰਮੇਸ਼ਨ ਪਹੁੰਚਾ ਸਕਦੇ ਹੋ ਬੇਸਿਕਲੀ।
ਬਿਲਕੁਲ। ਇਸ ਦੇ ਵਿੱਚ ਇੱਕ ਸਵਾਲ ਇਹ ਆ ਜਾਂਦਾ, ਜਿਸ ਤਰ੍ਹਾਂ ਆਡੀਅੰਸ ਆ ਜਾਂਦੀ ਹੈ। ਹੁਣ ਮੰਨ ਲਓ ਮੇਰਾ ਗਾਰਮੈਂਟਸ ਦਾ ਬਿਜ਼ਨਸ ਹੈ, ਮੈਂ ਟਾਰਗੇਟ ਕਰਨਾ ਵਾ ਉਸ ਆਡੀਅੰਸ ਨੂੰ ਜੋ ਗਾਰਮੈਂਟਸ ਖਰੀਦਣ ਦੇ ਵਿੱਚ ਇੰਟਰਸਟਿਡ ਹੋਵੇਗੀ।
ਹਾਂਜੀ। ਜੀ ਬਿਲਕੁਲ। ਜੀ ਹਾਂਜੀ।
ਮੰਨ ਲਓ ਮੇਰਾ ਵੂਮਨਸ ਦੀ ਕਲੋਥਿੰਗ ਦਾ ਵਾ, ਫਿਰ ਉਸ ਦੇ ਵਿੱਚ ਮੈਨੂੰ ਟਾਰਗੇਟ ਆਡੀਅੰਸ ਮਿਲ ਸਕਦੀ ਹੈ?
ਹਾਂਜੀ, ਸਮਝ ਗਿਆ। ਬਿਲਕੁਲ ਜੀ, ਬਿਲਕੁਲ। ਇਹ ਵੀ ਬਹੁਤ ਤੁਸੀਂ ਵਧੀਆ ਸਵਾਲ ਕੀਤਾ ਹੈ। ਹੁਣ ਫੋਰ ਐਗਜ਼ਾਮਪਲ, ਜਿਹੜਾ ਬੰਦਿਆਂ ਨੂੰ ਮੈਸੇਜ ਜਾਏਗਾ, ਆਪਾਂ ਪਹਿਲਾਂ ਉਹ ਐਕਸਪਲੇਨ ਕਰਦੇ ਹਾਂ, ਉਹਨੂੰ ਵੈਰੀਫਾਈ ਕਰਦੇ ਹਾਂ ਕਿ ਉਹ ਜਿਹੜੇ ਬੰਦਿਆਂ ਨੂੰ ਮੈਸੇਜ ਜਾਏਗਾ, ਉਹ ਤੁਹਾਡੇ ਵਾਕਈ ਉਹ ਬੰਦੇ ਤੁਹਾਡੇ ਬਿਜ਼ਨਸ ਦੇ ਵਿੱਚ ਇੰਟਰਸਟਿਡ ਨੇ ਜਾਂ ਨਹੀਂ।
ਜੀ।
ਹੁਣ ਫੋਰ ਐਗਜ਼ਾਮਪਲ, ਜਿਵੇਂ ਤੁਹਾਡੀ ਕੋਈ ਵੂਮਨਸ ਦੇ ਗਾਰਮੈਂਟਸ ਹੈ, ਤੁਹਾਡੀ ਸ਼ਾਪ ਹੈ, ਅਸੀਂ ਬੇਸਿਕਲੀ ਤੁਹਾਨੂੰ ਡਾਟਾ ਹੀ ਉਹ ਪ੍ਰੋਵਾਈਡ ਕਰਾਂਗੇ ਤੁਹਾਡੇ ਏਰੀਆ ਦਾ, ਸਿਰਫ ਵੂਮਨਸ ਦਾ, ਕਿ ਤੁਸੀਂ ਉਹਨਾਂ ਤੇ ਹੀ ਮੈਸੇਜ ਭੇਜੋ ਤੇ ਤੁਹਾਨੂੰ ਵਧੀਆ ਤੋਂ ਵਧੀਆ ਰਿਸਪੌਂਸ ਆਵੇ।
ਜੀ।
ਜੀ ਬਿਲਕੁਲ।
ਸੋ ਇਹ ਹੈ ਕਿ ਇਹਦੇ ਵਿੱਚ ਟਾਰਗੇਟਡ ਆਡੀਅੰਸ ਦੀ ਵੀ ਆਪਸ਼ਨ ਹੈ।
ਬਿਲਕੁਲ। ਜਿਵੇਂ ਅੱਜ ਕੱਲ ਆਪਾਂ ਕਹਿ ਦਿੰਦੇ ਆ, ਇਸ ਤੋਂ ਹਟ ਕੇ ਫੇਸਬੁੱਕ, ਇੰਸਟਾਗ੍ਰਾਮ ਐਡਵਰਟਾਈਜ਼ਮੈਂਟ, ਜਿਵੇਂ ਉੱਥੇ ਆਪਾਂ ਨੂੰ ਆਪਸ਼ਨ ਮਿਲਦੇ ਨੇ ਪ੍ਰੋਪਰ, ਬੇਸਿਕਲੀ ਸੇਮ ਇਹ ਵੀ ਉਸੇ ਤਰ੍ਹਾਂ ਦਾ ਹੀ ਪਾਰਟ ਹੈ। ਇਹਦੇ ਵਿੱਚ ਵੀ ਤੁਸੀਂ ਆਪਣੇ ਐਸਐਮਐਸ ਭੇਜ ਸਕਦੇ ਹੋ ਇੱਕ ਟਾਰਗੇਟ ਆਡੀਅੰਸ ਦੇ ਨੂੰ।
ਜੀ।
ਜੀ
ਪਰ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਵਿੱਚ ਇੱਕ ਇਹ ਆ ਜਾਂਦਾ ਕਿ ਸਕਰੋਲ ਕਰਦੇ ਹੋਏ ਐਡਵਰਟਾਈਜ਼ਮੈਂਟ ਦਿਖੇਗੀ, ਇਸ ਦੇ ਵਿੱਚ ਡਾਇਰੈਕਟ ਤੁਹਾਨੂੰ ਟੈਕਸਟ ਆਏਗਾ।
ਬਿਲਕੁਲ ਜੀ, ਬਿਲਕੁਲ। ਉਹ ਵੀ ਬਿਲਕੁਲ, ਇਹਦੇ ਵਿੱਚ ਤੁਹਾਨੂੰ ਟੈਕਸਟ ਮੈਸੇਜ ਆਏਗਾ। ਸਰਵਿਸਿਜ਼ ਆਪਣੇ ਕੋਲ ਉਹ ਵੀ ਨੇ, ਫੇਸਬੁੱਕ ਐਡਸ ਹੋ ਗਿਆ, ਇੰਸਟਾਗ੍ਰਾਮ ਐਡਸ ਹੋ ਗਿਆ, ਗ੍ਰਾਫਿਕ ਡਿਜ਼ਾਈਨਸ ਹੋ ਗਿਆ, ਬਟ ਆਪਣੀ ਜਿਹੜੀ ਬਰੀਫਲੀ ਮੇਨ ਜਿਹੜੀ ਸਰਵਿਸਿਜ਼ ਆਪਣੀਆਂ ਨੇ, ਉਹ ਆਪਣੀ sir bulk SMS, WhatsApp SMS ਤੇ ਵੌਇਸ ਕਾਲ। ਇਹਦਾ ਬੇਸਿਕਲੀ ਕੀ ਹੈ, ਇੱਕ ਤਾਂ ਟੈਕਸਟ ਐਸਐਮਐਸ ਹੈ ਜਿਹੜਾ, ਫੋਰ ਐਗਜ਼ਾਮਪਲ ਹੁਣ ਆਪਾਂ ਇਸ ਮੁੱਦੇ ਤੇ ਵੀ ਗੱਲ ਕਰਦੇ ਹਾਂ ਬਰੀਫਲੀ।
ਜੀ।
ਟੈਕਸਟ ਐਸਐਮਐਸ ਦੇ ਵਿੱਚ ਕੀ ਹੈ, ਹੁਣ ਜਿਵੇਂ ਇੱਕ ਕੋਈ ਪਰਸਨ ਹੈ, ਫੋਰ ਐਗਜ਼ਾਮਪਲ ਕਿਸੇ ਪਰਸਨ ਕੋਲ ਇੱਕ ਐਂਡਰੋਇਡ ਮੋਬਾਈਲ ਹੈ, ਕਿਸੇ ਕੋਲ ਇੱਕ ਨਾਰਮਲ ਸਿੰਪਲ ਮੋਬਾਈਲ ਹੈ, ਬਟ ਜਿਹੜਾ ਟੈਕਸਟ ਮੈਸੇਜ ਹੈ, ਇਹਦੇ ਲਈ ਤੁਹਾਨੂੰ ਇਹ ਨਹੀਂ ਕਿ ਤੁਸੀਂ ਜੇ ਸਾਹਮਣੇ ਵਾਲੇ ਨੂੰ ਭੇਜ ਰਹੇ ਹੋ, ਉਹਦੇ ਕੋਲ ਇੰਟਰਨੈਟ ਦੀ ਸੁਵਿਧਾ ਹੋਣੀ ਚਾਹੀਦੀ ਹੈ ਜਾਂ ਉਹਦੇ ਕੋਲ ਨਾਰਮਲ ਐਂਡਰੋਇਡ ਫੋਨ ਹੋਣਾ। ਉਹਦੇ ਕੋਲ ਅਗਰ ਛੋਟਾ ਫੋਨ ਵੀ ਹੈ, ਨਾਰਮਲ ਵੀ ਹੈ, ਤੁਹਾਡਾ ਮੈਸੇਜ ਪਹੁੰਚ ਰਿਹਾ ਉਹਦੇ ਕੋਲ ਟੈਕਸਟ ਦੇ ਵਿੱਚ।
ਯਾਨੀ ਕਿ ਫੋਨ ਕੋਈ ਹੋਵੇ, ਟੈਕਸਟ ਤਾਂ ਪਹੁੰਚੇਗਾ।
ਕੋਈ ਵੀ ਫੋਨ ਹੋਵੇ, ਟੈਕਸਟ ਉਹਨੂੰ ਪਹੁੰਚਣਾ ਹੀ ਪਹੁੰਚਣਾ, ਤੇ ਜਦੋਂ ਉਹਨੂੰ ਪਹੁੰਚ ਗਿਆ, ਆਬਵੀਅਸ ਹੈ ਜੀ, ਉਹ ਰੀਡ ਕਰੇਗਾ ਹੀ ਕਰੇਗਾ।
ਜੀ।
WhatsApp ਦੇ ਵਿੱਚ ਆ ਜਾਂਦਾ, WhatsApp ਦੇ ਮੈਸੇਜ ਉਹਨੂੰ ਹੀ ਪਹੁੰਚਣਗੇ ਜਿਹਦੇ ਕੋਲ WhatsApp ਹੈ। ਉਹਦੇ ਵਿੱਚ ਵੀ ਆਪਣੇ ਕੋਲ ਸੋਲੂਸ਼ਨ ਹੈ। ਆਪਾਂ ਉਹਨੂੰ ਜਿਹੜਾ ਡਾਟਾ ਦਵਾਂਗੇ, ਫੋਰ ਐਗਜ਼ਾਮਪਲ ਸਾਡੇ ਕੋਲ ਕਿਸੇ ਪਰਸਨ ਨੇ WhatsApp SMS ਬਾਈ ਕੀਤੇ, ਹੁਣ ਉਹਦਾ ਅੱਗੇ ਕੁਐਸਚਨ ਹੋਏਗਾ ਕਿ ਫੋਰ ਐਗਜ਼ਾਮਪਲ 10,000 ਬੰਦਿਆਂ ਨੂੰ ਅਗਰ ਆਪਾਂ WhatsApp ਕਰ ਰਹੇ ਹਾਂ, ਉਹਦੇ ਵਿੱਚੋਂ ਮੰਨ ਲਓ 3000 ਬੰਦਿਆਂ ਕੋਲ WhatsApp ਹੀ ਨਹੀਂ ਚੱਲਦਾ ਜਾਂ ਉਹਨਾਂ ਕੋਲ ਮੋਬਾਈਲ ਹੀ ਨਹੀਂ ਹੈ WhatsApp ਵਾਲਾ, ਤੇ ਉਹਨਾਂ ਨੂੰ ਤਾਂ ਮੈਸੇਜ ਜਾਏਗਾ ਨਹੀਂ। ਉਸ ਕੇਸ ਦੇ ਵਿੱਚ ਆਪਾਂ ਪਰਸਨ ਨੂੰ ਉਹੀ ਡਾਟਾ ਪ੍ਰੈਫਰ ਕਰਾਂਗੇ ਜਿਹੜਾ ਆਲਰੇਡੀ ਫਿਲਟਰ ਹੋ ਕੇ WhatsApp ਵਾਲਾ ਆਏਗਾ। ਫਿਰ ਉਹ then ਉਸੇ ਨੰਬਰਸ ਦੇ ਉੱਪਰ ਉਹ ਆਪਣਾ ਮੈਸੇਜ ਸਰਕੂਲੇਟ ਕਰ ਸਕਦਾ ਹੈ।
ਜੀ।
ਜੀ ਬਿਲਕੁਲ।
ਸੋ ਹੁਣ ਅੱਜ ਦੇ ਟਾਈਮ ਦੇ ਵਿੱਚ ਜੋ ਇਹ ਡਿਜੀਟਲ ਐਡਵਰਟਾਈਜ਼ਮੈਂਟ ਪ੍ਰੋਮੋਸ਼ਨਸ ਹੈ, Punjab ਦੇ ਵਿੱਚ ਕਿੰਨਾ ਕੁ ਵੱਧ ਗਿਆ?
ਹਾਂਜੀ ਜੀ ਸਰ, ਬਹੁਤ ਜ਼ਿਆਦਾ ਹੱਦ ਤੱਕ ਵੱਧ ਚੁੱਕਿਆ। ਪਹਿਲਾਂ Punjab ਦੇ ਵਿੱਚ ਤਾਂ ਬਹੁਤ ਘੱਟ ਲੈਵਲ ਤੇ ਸੀ। ਆਫਟਰ ਜਦੋਂ ਦਾ ਇਹ ਕੋਵਿਡ ਆਇਆ, ਲੋਕਡਾਊਨ ਆਇਆ, ਉਸ ਤੋਂ ਬਾਅਦ ਇਹ ਸਰਵਿਸਿਜ਼ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਜ਼ਰੂਰੀ ਨਹੀਂ ਹੈ ਕਿ ਆਪਾਂ ਦੁਕਾਨ ਖੋਲਾਂਗੇ ਤਾਂ ਹੀ ਆਪਣਾ ਕੰਮ ਚੱਲੇਗਾ। ਤੁਸੀਂ ਦੁਕਾਨ ਬੰਦ ਕਰਕੇ ਵੀ ਅਗਰ ਤੁਸੀਂ ਡਿਜੀਟਲ ਮਾਰਕੀਟਿੰਗ, ਤੁਹਾਡੇ ਕੋਲ ਟੈਕਨੀਕਸ ਹੈ, ਤੁਹਾਡੇ ਕੋਲ ਟੂਲਸ ਨੇ ਜਾਂ ਤੁਹਾਡੇ ਕੋਲ ਸਰਵਿਸਿਜ਼ ਹੈ, ਤੁਸੀਂ ਦੁਕਾਨ ਬੰਦ ਕਰਕੇ ਵੀ ਆਪਣਾ ਇਹ ਕੰਮ ਕਰ ਸਕਦੇ ਹੋ।
ਜੀ
ਘਰੇ ਬੈਠੇ ਬੈਠੇ ਤੁਸੀਂ ਆਪਣਾ, ਅਗਰ ਜੇ ਤੁਹਾਡੀ ਦੁਕਾਨ ਬੰਦ ਵੀ ਹੈ, ਫਿਜ਼ੀਕਲੀ ਉਹ ਬੰਦ ਹੈ, ਬਟ ਤੁਸੀਂ ਐਜ਼ ਏ ਡਿਜੀਟਲ ਮਾਰਕੀਟਿੰਗ ਦੇ ਵਰਲਡ ਦੇ ਵਿੱਚ ਤੁਸੀਂ ਉਹਨੂੰ ਓਪਨ ਕਰਕੇ ਤੁਸੀਂ ਆਪਣੀ ਇਨਫੋਰਮੇਸ਼ਨ ਦੇ ਸਕਦੇ ਹੋ।
ਜੀ ਜੀ ਜੀ, ਕਹਿ ਸਕਦੇ ਹਾਂ ਕਿ ਇੱਕ ਹਾਰਡ ਵਰਕ ਹੋ ਜਾਂਦਾ, ਇੱਕ ਸਮਾਰਟ ਵਰਕ ਹੋ ਜਾਂਦਾ। ਇਹ ਸਮਾਰਟ ਵਰਕ ਹੈ।
ਹਾਂਜੀ ਬਿਲਕੁਲ ਜੀ, ਇਹ ਸਮਾਰਟ ਵਰਕ ਆ ਜਾਂਦਾ ਜੀ। ਜਿਵੇਂ ਫੋਰ ਐਗਜ਼ਾਮਪਲ ਹੁਣੇ ਪਹਿਲਾਂ ਵੀ ਕਿਹਾ ਵੀ ਜੇ ਕੋਈ ਬੰਦਾ ਲੁਧਿਆਣੇ ਦਾ ਹੈ, ਉਹਨੇ ਆਪਣੀ ਇਨਫੋਰਮੇਸ਼ਨ ਬਾਹਰ ਪਹੁੰਚਾਣੀ ਹੈ ਸਰ ਕਿਸੇ ਵੀ XYZ state ਦੇ ਵਿੱਚ, ਉਹ ਇਸ ਟੈਕਨੀਕ ਦੇ ਥਰੂ ਆਪਣੇ Business ਨੂੰ ਹੋਰ ਜ਼ਿਆਦਾ ਗਰੋ ਕਰ ਸਕਦਾ। ਉਹਦੇ ਵਿੱਚ ਆਪਾਂ ਪੂਰੀ ਸਹਾਇਤਾ ਕਰਦੇ ਹਾਂ ਸਰ।
ਜੀ ਜੀ, ਜਿਸ ਤਰ੍ਹਾਂ ਮੰਨ ਲਓ ਕਿਸੇ ਵਿਅਕਤੀ ਦਾ Business ਬਾਹਰ ਚੱਲ ਰਿਹਾ ਵਾ, ਉਹ ਤੁਹਾਡੇ ਨਾਲ ਡੀਲ ਕਰਦਾ ਹੈ, ਤਾਂ ਇੰਟਰਨੈਸ਼ਨਲ ਡੀਲ ਵੀ ਹੋ ਜਾਂਦੀ ਹੈ ਇਸ ਦੇ ਵਿੱਚ?
ਜੀ ਬਿਲਕੁਲ। ਇੰਟਰਨੈਸ਼ਨਲ ਸਰਵਿਸਿਜ਼ ਵੀ ਆਪਾਂ ਪ੍ਰੋਵਾਈਡ ਕਰ ਰਹੇ ਹਾਂ। ਆਉਣ ਵਾਲੇ ਟਾਈਮ 'ਚ ਇੰਟਰਨੈਸ਼ਨਲ ਸਰਵਿਸਿਜ਼ ਵੀ ਆਪਾਂ ਪ੍ਰੋਵਾਈਡ ਕਰਾਂਗੇ।
ਜੀ
ਬੇਸਿਕਲੀ ਫਿਲਹਾਲ ਆਪਣੇ ਕੋਲ ਪੂਰੇ ਇੰਡੀਆ ਦੇ ਬੋਰਡ ਦੇ ਵਿੱਚ ਸਾਰੀਆਂ ਸਰਵਿਸਿਜ਼ ਡੋਮੈਸਟਿਕ ਸਰਵਿਸਿਜ਼ ਨੇ।
ਜੀ, ਡੋਮੈਸਟਿਕ ਚੱਲ ਰਿਹਾ।
ਆਪਣੀ ਗੂਗਲ ਤੇ ਸਰ ਇਨਫੋਟੈਕ ਸਰਵਿਸ ਦੇ ਨਾਮ ਦੀ ਕੰਪਨੀ ਹੈ, infotechservice.in website ਹੈ, ਉੱਥੇ ਜਾ ਕੇ ਤੁਸੀਂ ਸਾਡੀ ਸਾਰੀ ਡਿਟੇਲਸ ਲੈ ਸਕਦੇ ਹੋ।
ਜੀ ਜੀ
ਉੱਥੇ ਆਪਣੀ ਸਾਰੀ ਪ੍ਰੋਡਕਟ, ਸਾਰੀ ਸਰਵਿਸਿਜ਼ ਡਿਟੇਲਸ ਨੇ।
ਜੀ।
ਹਾਂਜੀ।
ਸੋ ਬਿਲਕੁਲ ਗੱਲਬਾਤ ਕੀਤੀ ਹੈ ਔਰ ਅੱਜ ਦੇ ਸਮੇਂ ਦੇ ਵਿੱਚ ਆਪਣੇ ਜੋ Business ਹੈ ਉਸ ਨੂੰ ਤੁਸੀਂ ਕਿਵੇਂ ਪ੍ਰਮੋਟ ਕਰਨਾ ਹੈ, ਕਿਵੇਂ ਉਸ ਨੂੰ ਅੱਗੇ ਵਧਾਉਣਾ ਹੈ, ਸਮਾਰਟ ਵਰਕ ਜਿਹਨੂੰ ਕਹਿੰਦੇ ਆ ਉਹਨੂੰ ਕਿੱਦਾਂ ਕਰਨਾ ਹੈ। ਕਾਫੀ ਚੰਗਾ ਲੱਗਿਆ ਗੱਲਬਾਤ ਕਰਕੇ। ਇਨਫੋਟੈਕ ਸਰਵਿਸਿਜ਼ ਨੇ ਜੋ ਕਿ ਇਹ ਤਰੀਕਾ ਵੈ ਜਿਨ੍ਹਾਂ ਨੇ ਇਸਤੇਮਾਲ ਕੀਤਾ ਵੈ ਲੋਕਾਂ ਦੇ ਲਈ, ਔਰ ਲੋਕ ਜੇਕਰ ਇਸ ਦੇ ਤਰੀਕੇ ਨੂੰ ਅਪਣਾਉਂਦੇ ਨੇ ਤਾਂ Business ਨੂੰ ਦਿਨਾਂ ਦੇ ਵਿੱਚ ਵਧਾ ਸਕਦੇ ਨੇ, ਬਿਹਤਰੀਨ ਕਰ ਸਕਦੇ ਨੇ। ਸੋ ਬਿਲਕੁਲ ਜੇਕਰ ਤੁਸੀਂ ਵੀ ਜੋ ਇਸ Business ਦੇ ਨਾਲ ਜੁੜਨਾ ਚਾਹੁੰਦੇ ਹੋ, ਆਪਣੇ Business ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਸੰਪਰਕ ਵੀ ਕਰ ਸਕਦੇ ਹੋ ਇਹਨਾਂ ਨਾਲ। ਔਰ ਆਉਣ ਵਾਲਾ ਸਮਾਂ ਕਹਿ ਸਕਦੇ ਹਾਂ ਕਿ ਇੱਕ ਡਿਜੀਟਲ ਯੁੱਗ ਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਹੋਰ ਵੀ ਵੱਧਦੀ ਜਾਵੇਗੀ। ਸੋ ਇਸ ਦਾ ਸਮੇਂ ਰਹਿੰਦੇ ਇਸਤੇਮਾਲ ਕਰਨਾ, ਇਸ ਦੀ ਸਮੇਂ ਰਹਿੰਦੇ ਸਮਝ ਜਾਣਾ ਇਸ ਚੀਜ਼ ਨੂੰ ਕਾਫੀ ਜ਼ਿਆਦਾ ਲਾਭਦਾਇਕ ਸਾਬਤ ਹੋ ਸਕਦਾ ਹੈ। ਸੋ ਹੋਰ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਗੱਲਬਾਤ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।